ਇਹ ਇਸ ਲਈ ਬਣ ਰਿਹਾ ਕਿਉਂਕਿ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਗਰਾਊਂਡ ਵਾਟਰ ਦਾ ਲੈਵਲ ਨੀਚੇ ਜਾਂਦਾ ਜਾ ਰਿਹਾ। ਇਸ ਕੈਨਾਲ ਦੇ ਪਾਣੀ ਦੇ ਰਾਹੀਂ ਤੁਹਾਨੂੰ ਪਾਣੀ ਅਵੇਲੇਬਲ ਹੋਊਗਾ ਤਾਂ ਕਿ ਤੁਸੀਂ crops ਦੇ ਲਈ ਯੂਜ਼ ਕਰ ਸਕੋ, ਨਾਲ ਹੀ ਨਾਲ ਇਹ ਪਾਣੀ ਦਾ ਜਿਹੜਾ ਪਾਣੀ ਤੁਸੀਂ ਘਰ ਦੀ ਵਰਤੋਂ ਵਿੱਚ ਵੀ ਕਰ ਸਕੋਗੇ। ਇਹਦਾ ਮੇਜਰ ਆਬਜੈਕਟਿਵ ਇਸ ਔਗਮੈਂਟਡ ਕੈਨਾਲ ਨੂੰ ਕੱਢਣ ਦਾ ਇਹ ਹੈ ਜੀ।
ਮੈਡਮ, ਪਹਿਲੀ ਗੱਲ ਇਹ ਚੱਲ ਰਿਹਾ ਜੀ ਮੇਜਰ ਇੱਧਰ ਆਪਣੇ ਪਹਿਲੀ ਮਾਈਨਰ ਚੱਲ ਰਹੇ ਹੈ, ਇੱਥੋਂ ਦੋ ਕਿਲੋਮੀਟਰ ਤੇ ਕੱਚੀ ਨਹਿਰ ਚੱਲ ਰਹੀ ਹੈ। ਇਹਦੇ ਵਿੱਚ ਹੁਣ ਸਾਨੂੰ ਦੱਸੋ, ਤੁਸੀਂ ਇਹਨਾਂ 'ਚ ਹੀ ਪਾਣੀ ਦੇ ਦਿਓ ਸਾਨੂੰ।
ਉਹੀ ਤਾਂ ਪੱਕੇ ਕਰ
ਜਿਹੜਾ ਮੇਜਰ ਜਾ ਰਿਹਾ ਜੀ ਉਹ ਸ਼ਾਂਸਪੁਰ ਤੱਕ ਜਾ ਰਿਹਾ।
ਕਰਦੇ ਜੇ ਤੁਸੀਂ ਵਾਟਰ ਸੋਰਸ
ਤੁਸੀਂ ਆਪਦਾ ਨਾਮ ਲਿਖਾਈ ਚੱਲੋ ਜੀ, ਜਿਹਨੂੰ ਜਿਹਨੂੰ ਜਿਸ ਤਰ੍ਹਾਂ ਵੀ ਤੁਸੀਂ ਕਹਿਣਾ ਚਾਹੁੰਦੇ ਹੋ।
ਦੇਖੋ, ਇਦਾਂ ਨਾ ਤੁਸੀਂ ਜਿਹੜੀ ਤੁਹਾਡੀ ਪ੍ਰਪੋਜ਼ਲ ਹੈਗੀ ਹੈ, ਜੋ ਤੁਸੀਂ ਆਪਣੇ ਪ੍ਰਪੋਜ਼ ਕਰਨਾ ਚਾਹੁੰਦੇ ਹੋ ਜਾਂ ਤੁਹਾਡੇ ਜੋ ਵੀ ਗ੍ਰੀਵੈਂਸਸ ਹੈਗੇ ਨੇ, ਤਾਂ ਤੁਸੀਂ ਬਾਈ ਨੇਮ ਰਾਈਟ ਕਰੋ।
ਅਸ- ਅਸੀਂ ਜੀ ਸਾਰੇ ਵਿਰੋਧ ਚ ਆ, ਸਾਨੂੰ ਲੋੜ ਨਹੀਂ, ਅਸੀਂ ਕੱਢਣ ਨਹੀਂ।
Step by step.
ਹਾਂਜੀ,
ਪਤਾ ਕੀ ਹੈ, ਸਾਰਿਆਂ ਦਾ ਸਾਰੇ ਨਹੀਂ ਲਿਖ ਸਕਦੇ ਵੀ ਸਾਰਿਆਂ ਨੇ ਉਹਦਾ ਵਿਰੋਧ ਕਰਦੇ।
ਹਾਂਜੀ।
ਇੱਕ ਇੱਕ ਕਰਕੇ ਪਲੀਜ਼
ਉਹਦੇ ਵਿੱਚ ਤੁਸੀਂ ਬਾਈ ਨੇਮ ਆਪਣਾ
ਪਹਿਲਾਂ ਤਾਂ ਜੀ ਤੁਸੀਂ ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਬਾਈ ਜੀ ਇੱਕ ਮਿੰਟ ਵੀਰੇ, ਸਭ ਤੋਂ ਪਹਿਲਾਂ ਤੁਸੀਂ ਕੋਈ ਪ੍ਰੋਸੀਡਿੰਗ ਰਜਿਸਟਰ ਲਾਓ ਜੀ। ਇਹ ਡਾਇਰੀਆਂ ਦੇ ਵਿੱਚ ਨੋਟ ਨਹੀਂ ਹੋਇਆ ਕਰਦੀ ਹੁੰਦੀ ਚੀਜ਼।
ਇਹ ਚੀਜ਼ ਇਹ ਪ੍ਰੋਸੀਡਿੰਗ ਬਣੂਗੀ ਜੀ।
ਇਹ ਤੁਹਾਡੀਆਂ ਪਰਸਨਲ ਡਾਇਰੀਜ਼ ਨੇ। ਨਹੀਂ ਮੈਮ, ਮੌਕੇ ਤੇ ਹੁੰਦੀ ਹੈ ਪ੍ਰੋਸੀਡਿੰਗ।
ਉਹਦੀ ਇੱਕ ਕਾਪੀ ਸਾਨੂੰ ਦੇ ਕੇ ਜਾਓ ਜੀ।
ਕਹਿ ਦਿਓ।
ਬਿਲਕੁਲ।
ਲਾਈਵ ਚੱਲਦਾ ਜੀ, ਤੁਸੀਂ ਕਹਿ ਦਿਓ।
ਮੇਰੀ ਗੱਲ ਸੁਣੋ।
ਤੁਸੀਂ ਕਹਿ ਦਿਓ ਵੀ ਪ੍ਰੋਸੀਡਿੰਗ ਮੌਕੇ ਤੇ ਨੋਟ ਨਹੀਂ ਹੁੰਦੀ, ਮੈਂ ਉਹ ਕੈਮਰੇ 'ਚ ਕਹਿ ਦਿਓ ਜੀ।
ਦਿੰਦੇ ਹੁੰਦੇ ਆ ਜੀ ਪਹਿਲਾਂ।
ਮੈਮ, ਤੁਸੀਂ ਕਹਿ ਦਿਓ ਵੀ ਰੂਲ ਹੈ ਇਹ ਵੀ ਪ੍ਰੋਸੀਡਿੰਗ ਮੌਕੇ ਤੇ ਮੌਕੇ ਨੋਟ ਨਹੀਂ ਹੁੰਦੀ, ਤੁਸੀਂ ਬਾਅਦ ਚ ਤਿਆਰ ਕਰਨੀ ਹੁੰਦੀ। ਉਹ ਕੈਮਰੇ 'ਚ ਕਹਿ ਦਿਓ ਜੀ ਬਸ।
ਪ੍ਰੋਸੀਡਿੰਗਸ ਹਮੇਸ਼ਾ ਪਹਿਲਾਂ ਤੁਹਾਡਾ ਲਵਾਂਗੇ, ਤੁਸੀਂ ਕੀ ਬੋਲ ਰਹੇ ਹੋ, ਲਿਖਾਂਗੇ ਜੀ।
ਜੋ ਬੋਲ ਰਹੇ ਆ ਉਹ ਤੁਸੀਂ ma'am, ਮੇਰੀ ਗੱਲ ਸੁਣੋ ਜੀ, ਇਹ ਤਾਂ ਰੂਲ ਹੈ ਜੀ, ਇਹ ਤਾਂ ਗਵਰਨਮੈਂਟ ਦਾ ਰੂਲ ਹੈ ਵੀ ਪ੍ਰੋਸੀਡਿੰਗ ਰਜਿਸਟਰ ਮੌਕੇ ਤੇ ਲੱਗੇਗਾ, ਵਿਦ ਤੁਹਾਡੇ ਸਾਈਨ ਦੇ ਅੰਡਰ ਲੱਗੇਗਾ ਜੀ।
ਇਹ rough paper ਬਣ ਜਾਊਗਾ ਜੀ। ਸਾਈਨ ਕਰਾ ਕੇ।
ਬਸ ਕਹਿ ਦਿਓ ਜੀ।
ਨਾਟ ਪ੍ਰੋਸੀਡਿੰਗ।
ਤੁਸੀਂ ਕਹਿ ਦਿਓ।
ਤੁਸੀਂ ਪ੍ਰੋਸੀਡਿੰਗ ਰਜਿਸਟਰ ਡਿਪਾਰਟਮੈਂਟ ਦੀ ਆਪਣੀ ਉਹ ਹੁੰਦੀ ਹੈਗੀ, ਠੀਕ ਹੈ?
ਹਾਂਜੀ।
ਉਹਨਾਂ ਦੇ ਮੁਤਾਬਕ ਹੈ, ਉਹ ਰਜਿਸਟਰ ਜਿਹੜੇ ਹੈਗੇ ਆ, ਬਕਾਇਦਾ ਨੰਬਰ ਲੱਗ ਕੇ ਇਸ਼ੂ ਹੋਣੇ ਹੈਗੇ ਆ ਸਾਡੇ ਵੱਲੋਂ ਜਿਹੜੀ ਹੈਗੀ ਆ, ਤੇ ਜੋ ਉਹਦੇ ਵਿੱਚੋਂ ਲਈ ਜਾਣੀ ਹੈ ਜੀ।
ਇਸ ਰਿਪੋਰਟ 'ਚ ਲੱਗੂਗਾ ਜੀ ਸਾਰਾ ਕੁਛ, ਤੁਹਾਡੀ ਹਾਜ਼ਰੀ ਵੀ ਲਾਵਾਂਗੇ।
ਜਿਹੜੀ ਠੀਕ ਹੈ, ਅੱਜ ਦੀ ਤੁਹਾਡੀ ਜਿਹੜੇ ਕਿਸੇ ਦੀ ਵੀ ਕੋਈ ਅਮ, ਗੱਲਾਂ ਬਾਤਾਂ ਹੈਗੀਆਂ ਜਾਂ ਤੁਹਾਡੇ ਵਿਚਾਰ ਹੈਗੇ ਆ, ਉਹ ਸਾਰੇ ਇਨ ਰਾਈਟ ਕਰਕੇ ਉਹਨਾਂ ਨੇ ਅ,
ਆਪਣੀਆਂ ਪਰਸਨਲ ਡਾਇਰੀਆਂ ਦੇ ਵਿੱਚ ਲਿਖ ਰਹੇ ਹੋ ਤੁਸੀਂ।
ਉਹ ਪਰਸਨਲ ਡਾਇਰੀ ਜਾਂ ਪੇਪਰ ਤੇ ਵੀ ਲਿਖਿਆ ਜਾ ਸਕਦਾ ਹੈਗਾ
ਇਹਨਾਂ ਨੂੰ ਕੰਪਾਈਲ ਕਰਾਂਗੇ ਜੀ ਜਾ ਕੇ।
ਠੀਕ ਹੈ ਜੀ, ਕੋਈ ਗੱਲ ਨਹੀਂ।
ਜਿਹੜੀ ਰਿਪੋਰਟ ਬਣੂਗੀ ਜੀ, ਅਸੀਂ ਜਿਹੜੀ ਰਿਪੋਰਟ ਫਾਈਨਲ ਬਣੀ ਉਹਦੇ ਬੈਕ ਸਾਈਡ ਤੇ ਤੁਹਾਡੀ ਹਾਜ਼ਰੀ ਵੀ ਲੱਗਦੀ ਹੈ, ਤੁਹਾਡੀ ਪ੍ਰੋਸੀਡਿੰਗਸ ਵੀ ਲੱਗਦੀ ਹੈ।
ਬਸ ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਠੀਕ ਹੈ ਜੀ।
ਇਨ ਕੇਸ ਤੁਸੀਂ ਕੁਝ ਰਿਟਨ ਚ ਦਿੰਦੇ ਹੋ ਨਾ, ਉਹ ਐਜ਼
ਉਹ ਵੀ ਲਾਉਂਦੇ ਆ ਜੀ।
ਨਹੀਂ, ਉਹ ਰਿਟਨ ਵਾਲੀ ਆਪਾਂ ਬਾਅਦ ਦੇ ਵਿੱਚ ਆਉਂਦੇ ਜੀ। ਯਾਨੀ ਜਿਹੜੇ ਅੱਜ ਦੇ ਦਿਨ ਉਰੇ ਇਤਰਾਜ਼ ਆ, ਉਹ ਤੁਸੀਂ ਆਪਣੀ ਪ੍ਰਾਈਵੇਟ ਡਾਇਰੀਆਂ ਦੇ ਵਿੱਚ ਨੋਟ ਕਰ ਰਹੇ ਆ। ਉਸ ਤੋਂ ਬਾਅਦ ਤੁਸੀਂ ਦਫ਼ਤਰ ਦੇ ਵਿੱਚ ਜਾ ਕੇ ਪ੍ਰੋਸੀਡਿੰਗ ਰਜਿਸਟਰ ਦੇ ਵਿੱਚ ਇਹ ਚੀਜ਼ਾਂ ਨੋਟ ਕਰੋਗੇ। ਉੱਥੇ ਪ੍ਰੋਸੀਡਿੰਗ ਰਜਿਸਟਰ ਤੁਹਾਡਾ ਆਫਿਸ ਦੇ ਵਿੱਚ ਤਿਆਰ ਹੋਊਗਾ, ਨਾ ਕਿ ਉਰੇ। ਇਹੀ ਹੈ ਜੀ।
ਪ੍ਰੋਸੀਡਿੰਗ ਰਜਿਸਟਰ ਨਹੀਂ ਹੁੰਦਾ ਬ੍ਰਦਰ ਉਹ।
ਹਾਂ, ਹਾਂ, ਚਲੋ, ਜੋ ਵੀ ਤੁਸੀਂ ਕਰਦੇ ਹੋ।
ਉਹਦੇ ਵਿੱਚ ਕੀ ਹੁੰਦਾ ਹੈਗਾ ਵੀ ਜਿਹੜੇ ਗ੍ਰੀਵੈਂਸਸ ਹੈਗੇ ਆ, ਬਾਈ ਨੇਮ ਤੇ ਬਾਈ ਉਹ ਇਹਨਾਂ ਦੀ ਇੱਕ ਜਿਹੜੀ ਹੈਗੀ ਆ ਬੁਕਲੇਟ ਬਣਨੀ ਹੈਗੀ ਆ।
ਬਣਨੀ ਹੈ।
ਉਹਦੇ ਵਿੱਚ ਬਕਾਇਦਾ ਉਹ ਮ, ਜਿਹੜੇ ਹੈਗੇ ਆ ਰਾਈਟ ਆਊਟ ਹੋਣੇ ਹੈਗੇ ਆ।
ਉਹ ਬੁਕਲੇਟ ਤੁਸੀਂ ਦਫ਼ਤਰ ਤਿਆਰ ਕਰਦੇ ਹੋ?
ਉਹ ਅ, ਹੋਣੀ ਉਹਦੇ ਯਾਰ ਦਫ਼ਤਰ ਦੇ ਵਿੱਚ, ਉਹਦੇ ਉਹਦੇ ਵਿੱਚ ਸਾਰਾ ਕੀ ਹੈਗਾ ਵੀ ਉਹਦੀ ਡਿਟੇਲਸ ਸਾਰੀਆਂ ਵੀ ਅ, ਕੀ ਬਣਨਾ ਹੈ, ਕੀ ਨਹੀਂ ਬਣਨਾ ਹੈਗਾ ਤੇ ਕੀ ਹੈ, ਫਿਰ ਇਹਦੇ ਤੇ ਉੱਪਰ ਆ ਹੋਇਆ ਤੇ ਆ ਇਹਨਾਂ ਦੀ ਉਹ।
ਦਫ਼ਤਰ ਦੇ ਵਿੱਚ ਹੋਣੀ ਆ? ਜਿਹਨੂੰ ਜਿਹਨੂੰ ਤੁਸੀਂ ਬੁਕਲੇਟ ਕਹਿ ਰਹੇ ਹੋ ਜੀ, ਉਸੇ ਨੂੰ ਮੈਂ ਪ੍ਰੋਸੀਡਿੰਗ ਰਜਿਸਟਰ ਕੰਸੀਡਰ ਕਰ ਰਿਹਾ।
ਨਹੀਂ, ਉਹਨੂੰ ਪ੍ਰੋਸੀਡਿੰਗ ਰਜਿਸਟਰ
ਚਲੋ, ਠੀਕ ਆ, ਪਤਾ ਨਹੀਂ ਉਹ ਹੋਣਾ ਤੁਹਾਡੇ- ਜਾਂ ਤਾਂ-
ਜਿਹੜੀ ਡਿਪਾਰਟਮੈਂਟ ਲਈ ਹੁੰਦੀ ਹੈ। ਪ੍ਰੋਸੀਡਿੰਗਸ ਦਾ ਕੀ ਹੁੰਦਾ ਹੈਗਾ ਵੀ ਅੱਜ ਦੀ ਡੇਟ ਦੇ ਵਿੱਚ ਕੀ ਅਸੀਂ ਕਿੱਥੇ ਜਾਣਾ ਹੈਗਾ, ਕੀ ਕਰਨਾ ਹੈਗਾ, ਕੀ ਕੀਤਾ ਹੈਗਾ, that is not a proceeding register.
ਅੱਛਾ, ਇਹ ਪਬਲਿਕ ਸੁਣਵਾਈ ਹੈ ਜਿਹੜੀ, ਇਹ ਪ੍ਰੋਸੀਡਿੰਗ ਦੇ ਵਿੱਚ ਨਹੀਂ ਹੈਗੀ।
Public ਸੁਣ ਪਬਲਿਕ ਸੁਣਵਾਈ ਤੁਹਾਡੇ ਜਿਹੜੇ ਡਿਟੇਲਡ ਹੈਗੀ ਹੈ, ਇਕੱਲੇ ਇਕੱਲੇ ਦੀ ਉਹ ਲੈਣਗੇ, ਉਹਨਾਂ ਦੇ ਡਿਪਾਰਟਮੈਂਟ ਦਾ ਆਪਣਾ ਰੂਲ ਐਂਡ ਰੈਗੂਲੇਸ਼ਨ।
ਨਹੀਂ ਨਹੀਂ, ਮੈਂ ਮੇਰਾ ਸਵਾਲ ਨਹੀਂ ਸਮਝੇ ਜੀ। ਤੁਹਾਡੇ ਦੱਸਣ ਦੇ ਮੁਤਾਬਕ ਵੀ ਤੁਸੀਂ ਫਿਰ ਬਾਅਦ ਦੇ ਵਿੱਚ ਤੁਹਾਡੀ ਉਹ ਨੋਟਬੁੱਕ ਤਿਆਰ ਹੋਣੀ ਹੈ।
ਦੇਖੋ, ਗੱਲ ਹੈਗੀ ਇਦਾਂ, ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਜਿਹੜੀ ਇਹਦੀ ਪ੍ਰੋਜੈਕਟ ਡਿਟੇਲਸ ਹੈਗੀਆਂ, ਉਹਦੇ ਵਿੱਚ ਸਾਰੀਆਂ ਉਹ ਨਾਲ ਤੁਹਾਡੇ ਇਕੱਲੇ ਮੈਂਸ਼ਨ ਆਪਾਂ ਕਰਕੇ, ਜੇ ਮੰਨ ਲਓ ਤੁਹਾਡਾ ਤੁਸੀਂ ਜੋ ਗੱਲ ਕਰ ਰਹੇ ਆ ਵੀ ਆਹ ਲਿਖ ਲਿਆ ਤੇ ਇਹਨੂੰ ਜਾ ਕੇ ਹੀ ਦੇ ਦਈਏ, ਉਹ ਨਹੀਂ ਲੱਗਣਾ ਹੈਗਾ। ਇਹਦੇ ਨਾਲ ਕੀ ਹੈ, ਪਹਿਲਾਂ ਕੀ ਸੀਗਾ ਇਹ, ਕਿਉਂ ਕਾਰਨ ਇਹਦੇ, ਤੇ ਉਹਦੇ ਕਾਰਨਾਂ ਦੇ ਪਿੱਛੇ ਜਦੋਂ ਇਹਨਾਂ ਨੇ ਇਹ ਚੀਜ਼ਾਂ ਕੀਤੀਆਂ, ਮੁਲਾਂਕਣ ਕੀਤਾ ਹੈਗਾ, ਤਾਂ ਕੀ ਇਹਦੇ ਉਹ ਤੇ ਕਿਹਨੇ ਕਿਹਨੇ ਗ੍ਰੀਵੈਂਸਸ ਪਿੰਡਾਂ ਵਾਸਤੇ ਨੇ ਕੀ ਕੀ ਦਿੱਤੇ ਹੈਗੇ ਨੇ, ਉਹ ਸਾਰੇ ਲੱਗ ਕੇ ਫਿਰ ਇੱਕ ਐਕਸਪਰਟ ਕਮੇਟੀ ਬੈਠਦੀ ਹੈ। ਇਹ ਐਦਾਂ ਨਹੀਂ ਹੁੰਦਾ ਹੈਗਾ ਵੀ ਅੱਜ ਕੇ ਰਿਹਾ ਤੇ ਵੀ ਉਹ ਬਸ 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 ਉਹ ਫਿਰ ਐਕਸਪਰਟ ਕਮੇਟੀ ਦੇ ਵਿੱਚ ਜਿਹੜੀ ਉੱਥੇ ਉਹ ਸਾਰੀ ਜਿਹੜੀ ਜਿਹੜੀ ਉੱਥੇ ਐਕਸਪਰਟ ਕਮੇਟੀ 'ਚ ਜਾਣ ਲਈ ਤੁਹਾਨੂੰ ਉਹ ਬੁਕਲੇਟ ਬਣ ਕੇ ਉਹ ਤੁਹਾਨੂੰ ਵੀ ਡਿਸਟ੍ਰੀਬਿਊਟ ਹੋਊਗੀ, ਜਿਹੜੇ ਬੰਦੇ ਹੋਣਗੇ ਸਾਰਿਆਂ ਨੂੰ ਜਿਹੜੇ ਉਹਦੇ 'ਚ ਗ੍ਰੀਵੈਂਸਸ ਹੋਣਗੇ।
ਉਹ ਪਤਾ ਹੀ ਸਾਨੂੰ, ਮੈਂ ਉਹੀ ਤਾਂ ਮੈਂ ਉਹੀ ਤਾਂ ਗੱਲ ਕਰਦਾ ਜੀ। ਯਾਨੀ ਜਿਹੜੀ ਤੁਸੀਂ ਉਹ ਬਾਅਦ ਦੀ ਗੱਲ ਹੈ ਜੀ, ਉਹਨੂੰ ਛੱਡੀ ਆਪਾਂ। ਦੇਖੋ, ਉਹ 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 ਬਾਅਦ ਦੀ ਗੱਲ ਹੈ ਜੀ। ਜਿਹੜੀ ਤੁਹਾਡੀ ਕੋਈ ਕਮੇਟੀ ਹੈ, ਉਹ ਬਾਅਦ ਦੀਆਂ ਗੱਲਾਂ ਜੀ। ਮੈਂ ਅੱਜ ਦੀ ਜਨਤਕ ਸੁਣਵਾਈ ਦੀ ਗੱਲ ਕਰਦਾ।
ਬਿਲਕੁਲ,
ਜਿਹੜੀ ਅੱਜ ਦੀ ਜਨਤਕ ਸੁਣਵਾਈ ਦੀ ਪ੍ਰੋਸੀਡਿੰਗ ਆ ਤੁਹਾਡੀ ਅੱਜ ਦੀ, ਉਹ ਤੁਸੀਂ ਨੋਟ ਡਾਊਨ ਕਿੱਥੇ ਕਰ ਰਹੇ ਹੋ?
ਹਾਂਜੀ।
ਬਸ ਆਪਣੀਆਂ ਡਾਇਰੀਆਂ ਦੇ ਵਿੱਚ
ਉਹ ਇਹਨਾਂ ਨੇ ਆਪਣਾ ਦੇਖੋ, ਇਹ ਇਹਦੇ ਲਈ ਇਹਦੇ ਲਈ ਕੀ ਹੈਗਾ ਜੀ, ਮੈਂ ਇੱਕ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ। ਡਿਪਾਰਟਮੈਂਟ ਜਿਹੜਾ ਹੈਗਾ ਜਿਹਨੇ ਇਹ ਕੰਸਟਰਕਸ਼ਨ ਕਰਨੀ ਹੈਗੀ ਹੈ, ਉਹ ਹੈਗਾ ਵਾਟਰ ਰਿਸੋਰਸ ਡਿਪਾਰਟਮੈਂਟ ਜੀ।
ਉਹ ਹੈਗਾ ਜੀ ਉਰੇ।
ਆ ਰਹੇ ਜੀ ਸਾਰੇ water resources ਡਿਪਾਰਟਮੈਂਟ।
ਬਿਲਕੁਲ, ਅਸੀਂ water resource department ਤੋਂ ਬਿਲਕੁਲ ਬਿਲਕੁਲ ਬਿਲਕੁਲ
ਤੁਸੀਂ ਵਾਟਰ ਰਿਸੋਰਸ ਵਾਲੇ ਹੋ,
ਇਹ ਐਸਡੀਓ ਨੇ, ਇਹ ਐਕਸਨ ਨੇ, ਮੈਂ ਵੀ ਐਕਸਨ, ਅਸੀਂ ਡਿਪਾਰਟਮੈਂਟ ਤੋਂ ਆ, ਵਾਟਰ
ਐਕਸ਼ਨ ਸਾਹਿਬ ਹੈ, ਮੈਂ ਇਹ ਇਹ
ਵਾਟਰ
ਰਿਸੋਰਸਸ
ਡਿਪਾਰਟਮੈਂਟ ਤੋਂ ਜੀ।
ਰਿਸੋਰਸ
ਹਾਂ,
ਡਿਪਾਰਟਮੈਂਟ, ਯੈਸ,
ਤੇ Punjab
ਇਹ ਵਾਟਰ
ਇਰੀਗੇਸ਼ਨ ਡਿਪਾਰਟਮੈਂਟ।
ਯੂਨੀਵਰਸਿਟੀ ਤੋਂ ਕੌਣ?
ਅਸੀਂ Punjab ਐਗਰੀਕਲਚਰ ਯੂਨੀਵਰਸਿਟੀ ਤੋਂ ਅਸੀਂ ਚਾਰ ਜਣੇ ਆ ਜੀ।
ਹੈਗੀ, ਠੀਕ ਹੈ, ਦੋਹੇ
ਇਹ ਇਹਨਾਂ ਦਾ ਪਹਿਲਾਂ
ਅਸੀਂ ਸਾਰੇ ਉੱਥੇ ਐਜ਼
ਡਿਪਾਰਟਮੈਂਟ ਆਏ ਹੋ ਜੀ।
ਪਹਿਲਾਂ ਤਾਂ ਮੈਂ ਇਹੀ ਦੱਸਣਾ ਚਾਹੁੰਦਾ ਜੀ ਵੀ ਜਿਹੜੀ ਕੋਈ ਵੀ ਕਿਸੇ ਨਵੀਂ ਕੰਸਟਰਕਸ਼ਨ ਦੇ ਲਈ ਜਿਹੜੀ ਹੈਗੀ ਹੈ ਪਿੰਡਾਂ ਤੋਂ ਜਿਹੜੀ ਹੈਗੀ ਹੈ, ਇਹਨਾਂ ਨੇ ਸਾਰਾ ਇਹਦਾ ਟੋਟਲ ਮੁਲਾਂਕਣ ਕਰਨਾ ਹੈਗਾ ਵੀ ਇਹਦਾ ਪ੍ਰਭਾਵ ਕੀ ਪੈਣਾ ਕੀ ਨਹੀਂ।
ਇਕਨੋਮਿਸਟ ਐਂਡ ਸੋਸ਼ੀਓਲੋਜਿਸਟ ਆ।
ਉਹ ਇਸੇ ਕਰਕੇ ਅਦਰ ਡਿਪਾਰਟਮੈਂਟ ਜਿਹੜਾ ਹੈਗਾ, ਜਿਵੇਂ ਪੀਏਯੂ ਹੈਗਾ ਜੀ, ਇਹਨਾਂ ਨੂੰ ਦਿੱਤਾ ਜਾਂਦਾ ਹੈ ਵੀ ਸਾਡੇ ਡਿਪਾਰਟਮੈਂਟ ਤੋਂ ਕੋਈ ਗਲਤੀ ਨਾ ਹੋਵੇ ਵੀ ਜਿਹੜੀ ਹੈਗੀ ਉਹ ਜਿਹੜਾ ਸੋਸ਼ਲ ਸਮਾਜਿਕ ਤੁਹਾਡਾ ਜਿਹੜਾ ਹੈਗਾ ਪ੍ਰਭਾਵ, ਉਹਦੇ ਲਈ ਅਦਰ ਡਿਪਾਰਟਮੈਂਟ ਇਸੇ ਲਈ
ਅਸੀਂ ਸੋਸ਼ਲ ਇੰਪੈਕਟ ਕੱਢਣਾ ਹੈ ਜੀ।
ਉਹ ਤੋਂ ਬਾਅਦ ਦੀਆਂ ਗੱਲਾਂ ਆਪਾਂ ਡਾਇਰੀ ਤੇ ਆ ਜਾਈਏ,
ਉਹ ਕੀਤਾ ਜਾਂਦਾ ਹੈ।
ਮੈਂ ਡੇਅਰੀ ਤੇ ਆਈ ਹੈ ਜੀ।
ਉਹ ਉਹਦਾ ਜਵਾਬ ਦੇ ਦਿਓ, ਆਪਾਂ ਗੱਲ ਹੋਰ ਪਾਸੇ ਨਾ
ਨਹੀਂ, ਡੈਰੀ ਦੇਖੋ, ਉਹਨਾਂ
ਜਿਹੜੇ
ਲਿਜਾਈਏ।
ਇਹ ਮੈਂ ਉਹੀ ਦੱਸਣਾ ਚਾਹ ਰਿਹਾ
ਸਾਡੇ ਅੱਜ ਦੇ, ਦੇਖੋ
ਉਹ ਗੱਲ
ਤੁਹਾਨੂੰ
ਇੱਕ ਮਿੰਟ ਐਸਡੀਓ
ਦੱਸੋ
ਵੀ ਵੀ
ਸਾਹਿਬ, ਇੱਕ ਮਿੰਟ ਜੀ, ਇੱਕ ਮਿੰਟ, ਹੁਣ ਇੱਕ ਮਿੰਟ ਜੀ। ਤੁਸੀਂ ਟੈਕਨੀਕਲ ਗੱਲਾਂ ਬਥੇਰੀਆਂ ਕਰ ਲਈਆਂ।
ਤੁਸੀਂ, ਇਹ ਦੱਸ ਦਿਓ ਜਿਹੜੀ ਇਹ ਡਾਇਰੀ ਆ, ਇਹ ਸਰਕਾਰੀ ਆ ਕਿ ਪ੍ਰਾਈਵੇਟ ਆ?
ਬਸ
ਬਸ ਇਹ ਦੱਸ ਦਿਓ।
ਇਹ ਇਹਨਾਂ ਦਾ ਡਿਪਾਰਟਮੈਂਟ ਜਿਹੜਾ, ਮੈਂ ਉਹੀ ਤੁਹਾਨੂੰ ਦੱਸਣਾ ਚਾਹ ਰਿਹਾ ਜੀ।
ਡਾਇਰੀ ਦੱਸ ਦਿਓ ਜੀ, ਡੈ- ਤੁਸੀਂ ਦੱਸ ਦਿਓ ਜਿਹਦੀ ਡਾਇਰੀ ਆ ਤੁਹਾਡੇ ਕੋਲ,
ਦੱਸ ਦਿਓ ਮੈਡਮ। ਹਾਂ,
ਬਾਈ ਜੀ, ਉਹ ਤਾਂ ਹੈਂਡਬੁੱਕ ਆਫ ਐਗਰੀਕਲਚਰ ਹੈ, ਸਰਕਾਰੀ ਤੌਰ ਤੇ ਸਟੈਂਪ ਦਿਖਾਓ ਉਹਦੇ ਤੇ ਲੱਗੀ ਹੋਈ ਵੀ
ਇਹ ਮੇਰੀ ਆਪਣੀ ਡੈਰੀ ਹੈ, ਸਰਕਾਰੀ ਹੋ।
ਦਿਖਾ ਸਕਦੇ ਤੇਰੇ ਕੋਲ ਵੀ ਇਹੀ ਆ।
ਤੁਹਾਨੂੰ ਇਹਦੇ ਵਿੱਚ ਨੋਟ ਕਰਨ ਵਾਸਤੇ ਅਥਾਰਟੀ ਕੀਤਾ ਹੋਇਆ। ਬਸ ਗੱਲ ਖਤਮ।
ਨਹੀਂ, ਸੋਸ਼ਲ ਇੰਪੈਕਟ ਤਾਂ ਨਾਲੇ
ਉਹ ਦਿਖਾ ਦਿਓ।
ਇਹਦੇ ਸਟੈਂਪ ਦੱਸ ਦਿਓ ਕਿੱਥੇ ਲੱਗੀ ਵੀ ਹੈ ਤੁਹਾਡੇ ਹੈੱਡ ਵੱਲੋਂ, ਉਹ ਦਿਖਾ ਦਿਓ, ਬਸ ਗੱਲ ਖਤਮ ਹੈ ਜੀ।
ਪਬਲਿਕ ਏਰੀਆ ਤੋਂ ਪਹਿਲਾਂ ਅਸੈਸਮੈਂਟ ਹੁੰਦੀ ਹੈ ਜੀ ਉਹ।
ਅਸੀਂ ਮੰਨ ਲਵਾਂਗੇ ਵੀ ਤੁਹਾਨੂੰ ਇਹ ਰਜਿਸਟਰ, ਕਿਉਂਕਿ ਜਿਹੜੀ ਵੀ ਕਾਰਵਾਈ ਜਿੱਥੇ ਵੀ ਨੋਟ ਕਰਨੀ ਆ, ਉਹਦੇ ਪੇਜ ਮਾਰਕਿੰਗ ਹੁੰਦੀ ਹੈ ਜੀ।
ਇੱਕ ਮਿੰਟ, ਮੈਂ ਹੁਣ ਮੈਂ
ਉਹ ਇੱਕ ਮਿੰਟ ਜੀ, ਮੈਨੂੰ let me finish ਬਸ।
ਹਾਂਜੀ
ਤੁਸੀਂ ਉਹਦੇ ਵਿੱਚ ਤੁਹਾਨੂੰ ਮਾਰਕ ਹੋਣੀ ਹੈ ਜੀ, ਉਹ ਉਹ ਅਟੈਸਟਡ ਹੋਣੀ ਹੈ। ਉਸ ਤੋਂ ਬਾਅਦ ਤੇ ਤੁਸੀਂ ਨੋਟ ਡਾਊਨ ਕਰੋਗੇ। ਤੁਸੀਂ ਅੱਜ ਦੀ ਜਨਤਕ ਸੁਣਵਾਈ ਵਾਸਤੇ ਆਏ ਹੋਏ ਹੋ ਇੱਥੇ,
ਬਿਲਕੁਲ, ਜਨਤਕ
ਹਾਂਜੀ,
ਉਹਦੀ ਕਾਰਵਾਈ ਤੁਸੀਂ ਕਿੱਥੇ ਨੋਟ ਕਰ ਰਹੇ ਹੋ?
ਸੁਣਵਾਈ ਹੈ।
ਲੀਗਲ ਕਿਹੜਾ ਪੇਪਰ ਹੈ ਜੀ ਤੁਹਾਡੇ ਕੋਲ?
ਲੀਗਲ ਪੇਪਰ ਕਦੀ ਨਹੀਂ ਹੁੰਦਾ ਜੀ ਇਹਦੇ।
ਕਿਉਂ ਨਹੀਂ ਹੁੰਦਾ ਜੀ ਮੈਮ?
ਕਿਉਂਕਿ ਇਹ ਸਿਰਫ
ਮੈਮ, ਇੱਕ ਜੱਗ ਤੇਰਵੀਂ ਕੋਈ ਪਬਲਿਕ ਹੀਅਰਿੰਗ ਨਹੀਂ ਹੈਗੀ ਜੀ। ਇਹ ਇਹ ਹੁੰਦੀਆਂ ਜੀ, ਹਰ ਇੱਕ ਜਗ੍ਹਾ ਤੇ ਰਜਿਸਟਰ ਲਾਇਆ ਜਾਂਦਾ ਜੀ ਅਥਾਰਟੀ ਦੇ ਵੱਲੋਂ।
ਪ੍ਰੋਸੀਡਿੰਗਸ ਪੂਰੀਆਂ ਬਣਦੀਆਂ, ਜਿਹੜੀ ਰਿਪੋਰਟ ਆਣਗੀਆਂ।
ਉਹ ਤਾਂ ਦਫ਼ਤਰ 'ਚ ਬੈਠ ਕੇ ਬਣਨੀ ਹੈ ਜੀ।
ਉਹ ਤਾਂ ਬਾਅਦ
ਮੈਮ, ਇੱਕ ਗੱਲ ਹੋਰ ਹੈ।
ਤੁਹਾਡੀ ਮਰਜ਼ੀ ਨਾਲ ਬਣਨੀ ਹੈ ਜੀ ਉਹ, ਸਾਡੀ ਮਰਜ਼ੀ ਨਾਲ ਥੋੜੀ ਬਣਨੀ ਹੈ, ਤੁਹਾਡੀ ਮਰਜ਼ੀ ਨਾਲ ਬਣਨੀ ਹੈ ਉਹ ਤਾਂ ਫਿਰ।
ਇੰਪੈਕਟ ਅਸੈਸਮੈਂਟ ਤਿਆਰ ਕਰਨੀ ਉਹ ਪਬਲਿਕ ਹੀਅਰਿੰਗ ਤੋਂ ਪਹਿਲਾਂ ਹੁੰਦੀ ਹੈ ਜੀ।
ਜਾਣਾ ਉਵੇਂ ਬਣਨੀ
ਪਬਲਿਕ ਦੇ ਤਾਂ ਬਾਅਦ ਚ ਵਿਚਾਰ ਲਈ ਜਾਂਦੇ ਵੀ ਅਸੀਂ ਆਹ ਤਿਆਰ ਕੀਤਾ, ਆਹ ਪਲੰਦਾ ਤਿਆਰ ਕੀਤਾ ਆਹ।
ਅਸੀਂ ਦੱਸ ਰਹੇ ਹਾਂ ਜੀ, ਅਸੀਂ ਫਾਈਂਡਿੰਗਸ ਵੀ ਦੱਸਣ
ਤੁਸੀਂ ਹੁਣ ਤਾਂ ਕਹਿ ਰਹੇ ਹੋ ਤੁਸੀਂ ਇੰਪੈਕਟ ਰਿਪੋਰਟ ਤਿਆਰ ਕਰਨੀ ਹੈ।
ਅਸੀਂ ਦੇਖੋ ਜੀ ਆਪਣੀ
ਤੁਸੀਂ ਉਹਨੂੰ ਕਿਹਾ ਨਹੀਂ, ਤੁਸੀਂ ਸੋਸ਼ਲ ਅਸੀਂ ਇੰਪੈਕਟ ਰਿਪੋਰਟ ਤਿਆਰ ਕਰਨੀ ਹੈ ਜੀ।
ਚੀਜ਼ਾਂ
ਤੁਸੀਂ ਕਿ- ਹਾਂ, ਉਹ ਤੁਸੀਂ ਤਿਆਰ ਕਰਨੀ ਹੈ।
ਕਰਨਾ ਜੀ ਇਹਨਾਂ ਨੇ ਉਹੀ ਤਿਆਰ ਕਰਨਾ ਵੀ ਇਹਦੇ ਚ।
ਨਹੀਂ, ਪਰ ਉਹ ਨੋਟ ਡਾਊਨ ਤੁਸੀਂ ਸਰਕਾਰੀ ਕਿਸੇ ਡਾਕੂਮੈਂਟ ਦੇ ਵਿੱਚ ਕਿਉਂ ਨਹੀਂ ਦਰਜ ਕਰ ਰਹੇ? ਤੁਸੀਂ ਆਪਣੀ ਪ੍ਰਾਈਵੇਟ ਡਾਇਰੀ 'ਚ ਕਿਉਂ ਲੱਗੇ ਹੋਏ ਹੋ?
ਡਾਕੂਮੈਂਟ ਤਾਂ ਜੀ, ਡਾਕੂਮੈਂਟੇਸ਼ਨ ਤਾਂ
ਮੈਡਮ, ਸਰਕਾਰੀ ਪੇਪਰ ਤੇ ਦਰਜ ਹੋਊਗਾ ਜੀ।
ਚਾਹੇ ਤੁਹਾਡਾ ਰੋਜ਼ਨਾਮਾ ਚਾਹੇ ਕਿਉਂ ਨਾ ਹੋਵੇ, ਜਿਹਦੇ 'ਚ ਤੁਸੀਂ ਦਰਜ ਕਰਕੇ ਲੈ ਜਾਓ।
ਤੁਸੀਂ ਸਾਰੇ ਸਰਕਾਰੀ ਇਹ ਤਾਂ ਨਹੀਂ ਵੀ ਅਸੀਂ ਕੁਛ ਕਹਿ ਰਹੇ, ਤੁਸੀਂ ਲਿਖ ਕੇ ਲੈ ਕੇ ਆਪਣੀ ਮਰਜ਼ੀ ਨਾਲ ਅੱਗੇ ਜਾ ਕੇ ਤੁਸੀਂ ਫਿਲਟਰ ਕਰਕੇ ਲਿਖੋ।
ਸਰਕਾਰੀ ਤੇ ਨਹੀਂ, ਤੁਸੀਂ ਅਟੈਂਡੈਂਸ ਤਾਂ ਦੱਸੋ, ਦਿਖਾਓਗੇ ਤਾਂ ਸਰਕਾਰੀ ਪੇਪਰ
ਇਹ ਤਾਂ ਰੂਲ ਹੀ ਨਹੀਂ ਹੈਗਾ।
ਮੈਂ ਉਹੀ ਦੱਸ ਰਿਹਾ ਤੁਹਾਨੂੰ, ਤੁਸੀਂ ਸਮਝਣਾ।
ਮੈਨੂੰ ਲੱਗਦਾ ਵੀ ਤੁਹਾਨੂੰ ਪੂਰੀ ਗਾਈਡਲਾਈਨ ਦਾ ਪਤਾ ਨਹੀਂ ਹੈਗਾ ਜੀ। ਤੁਸੀਂ ਪਬਲਿਕ ਹੀਅਰਿੰਗ ਤਾਂ ਕਰਨ ਆ ਗਏ, ਜਿਵੇਂ ਤੁਸੀਂ ਪਿੱਛੇ ਕਰਦੇ ਆਏ ਹੋ। ਹੁਣ ਨਹੀਂ ਜੀ ਇਹ ਚੀਜ਼ਾਂ ਹੈਗੀਆਂ। ਤੁਹਾਨੂੰ ਗਾਈਡਲਾਈਨ ਦਾ ਨਹੀਂ ਪਤਾ, ਇਹਦਾ ਮਤਲਬ ਫਿਰ ਤਾਂ ਤੁਸੀਂ ਕਹਿੰਦੇ ਪ੍ਰੋਸੀਡਿੰਗ ਰਜਿਸਟਰ ਨਹੀਂ ਹੁੰਦਾ।
ਇਹ ਇਹਨਾਂ
ਤੁਸੀਂ ਫੋਨ ਕਰੋ ਜੀ ਆਪਣੇ ਕਿਸੇ ਡੀਨ ਡੂਨ ਨੂੰ ਜਾਂ ਆਪਣੇ ਡਿਪਾਰਟਮੈਂਟ ਦੇ ਸੀਨੀਅਰ ਨੂੰ ਵੀ ਪ੍ਰੋਸੀਡਿੰਗ ਰਜਿਸਟਰ ਲੱਗਦਾ ਹੁੰਦਾ ਕਿ ਨਹੀਂ ਲੱਗਦਾ।
ਮੈਂ- ਮੈਂ ਫਿਰ ਉਹੀ ਗੱਲ ਕਰ ਰਹੇ ਹਾਂ ਵੀ ਜੋ ਪੀਏਯੂ ਦਾ ਆਪਣਾ ਸਿਸਟਮ ਹੈਗਾ, ਉਹ ਉਹਨਾਂ ਨੇ ਉਹੀ ਅਡਾਪਟ ਕਰਨਾ ਹੈਗਾ ਜੀ। ਵੀ ਕਾਂਟ
ਤੇ ਪੀਯੂ ਦੇ ਰੂਲ ਬੁੱਕ ਦੇ ਵਿੱਚ ਲਿਖਿਆ ਹੋਇਆ ਜੀ ਪ੍ਰੋਸੀਡਿੰਗ ਰਿਪੋਰਟ ਕਰਨੀ ਰਜਿਸਟਰ ਲੱਗਦਾ ਜੀ।
ਇੰਨੀ ਗੱਲ ਹੈ, ਜੋ ਕਹਿਣਾ ਚਾਹੁੰਦੇ ਹੋ ਆਪਣਾ ਰਿਟਨ ਚ ਦੇ ਦਿਓ, ਅਸੀਂ ਸੁਣ ਲਾਂਗੇ। ਜੇ ਤੁਸੀਂ ਇਹ ਨਹੀਂ ਦੱਸਣਾ ਚਾਹ ਰਹੇ, ਤੁਸੀਂ ਰਿਟਨ ਆਪਣੇ ਸਰਕਾਰੀ ਉੱਤੇ
ਮੈਮ, ਦੱਸ ਤਾਂ ਰਹੇ ਜੀ ਤੁਸੀਂ। ਤੁਸੀਂ ਨੋਟ ਹੀ ਨਹੀਂ ਕਰ ਰਹੇ ਸਰਕਾਰੀ ਉਹਦੇ ਵਿੱਚ। ਤੁਹਾਡੇ ਕੋਲ ਸਰਕਾਰੀ ਡਾਕੂਮੈਂਟ ਨਹੀਂ ਕੋਈ, ਤੁਹਾਡੇ ਕੋਲ ਆਥੋਰਾਈਜ਼ਡ ਕੋਈ ਰਜਿਸਟਰ ਨਹੀਂ ਹੈਗੀ ਜੀ ਤੁਸੀਂ ਨੋਟ ਕਰਨਾ ਜੀ।
ਜੀ ਆਪਣਾ। ਤੁਸੀਂ ਆਪਣੇ ਵੱਲੋਂ ਰਿਟਨ ਦੇਣਾ ਚਾਹੁੰਦੇ ਹੋ, ਦੇ ਦਿਓ ਜੀ ਸਰਪੰਚ ਜੀ।
ਮੈਮ, ਤੁਸੀਂ ਰਿਟਰਨ ਦੇ ਦਿਓ ਵੀ ਤੁਸੀਂ ਸੋਸ਼ਲ ਸਰਵੇ ਕਰਨ ਆਏ ਹੋ।
ਤੁਸੀਂ ਰਿਟਰਨ ਦਿਓ ਜੀ। ਤੁਸੀਂ ਅਸੀਂ ਲਿਖਣ ਆਏ ਰਜਿਸਟਰ ਦੀ ਲੋੜ ਨਹੀਂ ਹੈਗੀ, ਤੁਸੀਂ ਲਿਖ ਕੇ ਦਿਓ।
ਪਬਲਿਕ ਹੀਅਰਿੰਗ ਨਹੀਂ ਕਰਨਾ ਹੈ। ਤੁਸੀਂ ਲਿਖ ਕੇ ਦੇ ਦਿਓ, ਅਸੀਂ ਪਬਲਿਕ ਹੀਅਰਿੰਗ ਨਹੀਂ ਕਰਨਾ।
ਰਿਟਰਨ ਫਿਰ ਤੁਹਾਨੂੰ ਜਵਾਬ ਦੇਵਾਂਗੇ ਅਸੀਂ ਉਹਦਾ।
ਆਏ ਹਾਂ। ਅਸੀਂ ਸਿਰਫ ਲੋਕਾਂ ਦੇ ਸੁਝਾਅ ਲੈਣ ਆਏ ਹਾਂ, ਪਬਲਿਕ ਹੀਅਰਿੰਗ ਇਹ ਉਹਦੇ ਲਈ ਨਹੀਂ ਹੈ। ਤੁਸੀਂ
ਤੁਸੀਂ ਰਿਟਰਨ ਚ ਦੇ ਕੇ ਜਾਓ, ਫਿਰ ਤੁਹਾਨੂੰ ਅਸੀਂ ਜਵਾਬ ਦੇ ਦਾਂਗੇ ਉਹਦਾ।
ਕੀ ਦੇਖ ਕੇ?
ਤੁਸੀਂ
ਤੁਸੀਂ ਦੋ ਜੋ ਸਾਡੇ ਤੋਂ ਪੁੱਛਣਾ ਚਾਹੁੰਦੇ ਹੋ, ਦੋ ਸਾਨੂੰ।
ਜੇ ਪ੍ਰੋਸੀਡਿੰਗ ਨੋਟ ਕਰਨ ਵਾਸਤੇ ਤੇ ਪ੍ਰੋਸੀਡਿੰਗ ਰਜਿਸਟਰ ਦੀ ਲੋੜ ਨਹੀਂ, ਤੁਸੀਂ ਦਿਓ, ਲਿਖ ਕੇ ਦਿਓ ਡਿਪਾਰਟਮੈਂਟ।
ਤੁਸੀਂ ਗੱਲ ਕਹਿ ਰਹੇ ਹੋ, ਲਿਖ ਕੇ
ਦੇ ਦਿਓ ਤੁਸੀਂ।
ਸਾਨੂੰ ਰਿਟਰਨ ਚ ਦਿਓ, ਫਿਰ ਤੁਹਾਨੂੰ ਜਵਾਬ ਅਸੀਂ ਰਿਟਰਨ ਚ ਦੇਵਾਂਗੇ।
ਤੁਸੀਂ ਲਿਖ ਕੇ ਦੇ ਦਿਓ।
ਹਾਂ, ਜੋ ਉਹਨਾਂ ਨੇ ਤੁਸੀਂ ਲਿਖ ਕੇ ਦੇ ਦਿਓ, ਸਟੈਂਪ ਲਾਓ ਆਪਣੀ, ਸਾਈਨ ਕਰੋ। ਆਪਾਂ ਦੇਖਦੇ ਅੱਗੇ ਜੀ ਫਿਰ।
ਦੋ ਸਾਨੂੰ।
ਅਸੀਂ ਤਾਂ ਦੇਖੋ ਜਿਹੜੀ ਚੀਜ਼ ਤੁਸੀਂ
ਆਪਾਂ
ਵਰਬਲੀ ਨਹੀਂ ਸਰਦਾਰ ਸਾਹਿਬ, ਵਰਬਲੀ ਨਹੀਂ ਅਸੀਂ ਕੁਝ ਨਹੀਂ ਸੁਣਨਾ ਹੈਗਾ ਤੁਹਾਤੋਂ। ਸਾਨੂੰ ਰਿਟਰਨ ਚ ਦਿਓ ਤੁਸੀਂ ਐਵੇਂ ਤੁਸੀਂ ਸਾਨੂੰ ਲੈਕਚਰ ਇੱਥੇ ਕਰੀ ਜਾਂਦੇ ਹੋ।
ਮੈਡਮ।
ਕਿਹੜਾ ਫਾਰਮੂਲਾ ਤੁਹਾਡੇ ਕੋਲ ਹੈ?
ਤੁਹਾਨੂੰ ਰੂਲ ਦਾ ਨਹੀਂ ਪਤਾ।
ਸਾਨੂੰ ਤੁਸੀਂ ਲੈਕਚਰ ਸੁਣਾਈ ਜਾਂਦੇ ਇੱਥੇ।
ਹਾਂਜੀ।
ਅਸੀਂ ਨਹੀਂ ਸੁਣਨਾ ਹੈਗਾ। ਤੁਸੀਂ ਰਿਟਰਨ ਚ ਦਿਓ ਸਾਨੂੰ ਕਿਆ ਚਾਹੁੰਦੇ ਹੋ ਸਾਤੋਂ। ਰਿਟਰਨ ਚ ਦਿਓ ਸਾਨੂੰ ਕਿਆ ਚਾਹੁੰਦੇ ਹੋ ਤੁਸੀਂ ਸਾਤੋਂ। ਕਮਾਲ ਕਰਤੀ ਤੁਸੀਂ।
ਲੋਕਲ ਬੰਦੇ ਆ।
ਤੁਸੀਂ ਸਾਨੂੰ ਲੈਕਚਰ ਦੇਣਾ ਹੈ ਇੱਥੇ।
ਹਾਂਜੀ, ਆਪਾਂ ਇੱਕ ਰਿਕੁਐਸਟ ਕਰਦੇ ਹਾਂ, ਮੇਰੀ ਇੱਕ ਮਿੰਟ ਗੱਲ ਸੁਣ ਲਓ।
ਕਰ ਰਿਹਾ ਤੁਹਾਨੂੰ ਵੀ ਜਿਹੜਾ ਇੱਕ ਡਿਪਾਰਟਮੈਂਟਲੀ ਸਿਸਟਮ ਹੁੰਦਾ ਹੈ
ਸਿਸਟਮ।
ਉਹ ਭਾਈ ਸਾਹਿਬ, ਸਾਨੂੰ ਲੈਕਚਰ ਨਹੀਂ ਚਾਹੀਦਾ, ਸਾਨੂੰ ਰਿਟਰਨ ਚ ਦਿਓ ਕਿਆ ਦਿੰਦੇ ਹੋ ਤੁਸੀਂ।
ਤੁਹਾਡੀ ਮਰਜ਼ੀ ਨਾਲ ਥੋੜਾ ਚੱਲੂਗਾ ਡਿਪਾਰਟਮੈਂਟ ਤੁਹਾਡਾ।
ਜਿਹੜਾ ਤੁਹਾਡਾ ਸਿਸਟਮ ਆ ਨਾ,
ਤੁਸੀਂ ਤਾਂ ਕਹਿੰਦੇ ਤੁਸੀਂ ਰਜਿਸਟਰ ਨਹੀਂ ਹੁੰਦਾ।
ਜੋ ਤੁਸੀਂ ਗੱਲਾਂ ਕਹਿੰਦੇ ਜੀ, ਲਿਖਤੀ ਦੇ ਦਿਓ।
ਦੋ ਸਾਨੂੰ ਲਿਖਤੀ ਚ।
ਅਸੀਂ ਦੱਸਣਾ ਜੀ ਟੈਕਨੀਕਲੀ ਤੌਰ ਤੇ ਵੀ ਉਹਦੇ ਚ
ਫਿਰ ਅਸੀਂ ਪੁੱਛਾਂਗੇ ਤੁਹਾਨੂੰ ਟੈਕਨੀਕਲ, ਪਹਿਲਾਂ ਸਾਨੂੰ ਪਰਫਾਰਮਾ ਦਿਓ ਸਾਨੂੰ, ਤੁਹਾਨੂੰ ਕੀ ਪੁੱਛਣਾ ਚਾਹੁੰਦੇ ਹੋ ਤੁਸੀਂ ਸਾਤੋਂ।
ਜਦੋਂ ਤੁਹਾਡੇ ਕੋਲੇ ਅਹ,
ਜਨਤਕ ਸੁਣਵਾਈ ਜਨਤਕ ਸੁਣਵਾਈ ਵਾਂਗ ਹੋਣੀ ਚਾਹੀਦੀ।
ਤੁਸੀਂ ਤਾਂ ਇੱਥੇ ਲੈਕਚਰ ਦੇਣ ਆ ਗਏ ਸਾਨੂੰ।
ਸਰ ਜੀ, ਇੱਕ ਮਿੰਟ।
ਆਹ ਸੀਜ਼ਨ ਆ ਜੀ ਕਣਕ ਦਾ। ਤੁਸੀਂ ਨਹਿਰੀ ਪਾਣੀ, ਕਿੰਨੀ ਦੇਰ ਹੋ ਗਈ ਨਹਿਰੀ ਪਾਣੀ ਦਿੱਤੇ ਨੂੰ?
ਪਾਣੀ ਚੱਲਿਆ ਜੀ, ਰੌਲੀਆਂ ਮੋਟਰਾਂ ਨਾਲ ਕਰੀਆਂ।
ਪਾਣੀ ਮੋਟਰਾਂ ਨਾਲ।
ਬਿਲਕੁਲ।
ਠੀਕ ਆ, ਤੁਸੀਂ ਸੂਏ ਅੱਗੇ ਖੜ੍ਹ ਤੇ ਕਿਸੇ ਮੋਗੇ ਤੇ ਪਾਣੀ ਨਹੀਂ ਚੜਦਾ।
ਕਿਉਂ ਨਹੀਂ ਦੇ ਰਹੇ ਜੀ?
ਹੁਣ ਹੁਣ ਕਰਨੀ ਹੈਗੀ ਜੀ, ਪਿੱਛੇ ਜਾ ਕੇ ਸਾਰਾ ਜੰਗਲ ਭਰਿਆ ਪਿਆ ਹੈਗਾ ਜੀ, ਸਫਾਈ ਕਰਨੀ ਹੈਗੀ।
ਸਰ ਜੀ, ਸੂਏ ਪੱਕੇ ਬਣੇ ਹੋਏ ਆ ਜੀ।
ਵਿੱਚ ਜਾ ਕੇ ਮ, ਤੁਸੀਂ ਚੱਲੋ ਮੇਰੇ ਨਾਲ।
ਮੈਂ ਜੀ ਮੈਂ ਅ, ਲਖਨਪੁਰ ਤੋਂ ਲੈ ਕੇ ਕਟਾਲਾ, ਉਹ ਇਹ ਦੱਸੋ ਜੀ।
ਮੈਂ ਕਹਿੰਦਾ ਲਖਨ ਇਹ ਹੈਡ ਰੀਚਸ ਨਹੀਂ ਹੈ ਜੀ, ਤੁਸੀਂ ਚੱਲੋ ਮੇਰੇ ਨਾਲ ਹੁਣੇ, ਮੈਂ ਤੁਹਾਨੂੰ ਬਰਵਾਲੀ ਤੋਂ ਲੈ ਕੇ ਤੁਸੀਂ
ਪਾਣੀ ਨਹੀਂ ਕਾਕੇ ਵੀ ਆਇਆ।
ਉਹ ਕਹਿੰਦੇ ਅਸੀਂ ਆਪਣੀ ਮਰਜ਼ੀ ਨਾਲ ਰਹਿਣਾ, ਦੱਸੀ ਤਾਂ ਜਾਂਦੇ ਹੋ।
ਨਹੀਂ ਨਹੀਂ ਨਹੀਂ।
ਚਲੋ ਉਹ ਗੱਲਾਂ ਨੂੰ ਆਪਾਂ ਇੱਕ ਮਿੰਟ ਬਾਈ, ਆਪਾਂ ਪਤਾ ਕੀ ਹੈ ਨਾ, ਤੁਸੀਂ ਕਹਿੰਦੇ ਵੀ ਸੋਸ਼ਲ ਸਰਵੇ ਕਰਨ ਆਏ ਆ, ਤੁਸੀਂ ਸਾਨੂੰ ਰਿਟਨ ਚ ਦੇ ਦਿਓ ਵੀ ਇਹ ਫਾਈਨਲ ਪਬਲਿਕ ਹੀਅਰਿੰਗ ਨਹੀਂ, ਸੋਸ਼ਲ ਸਰਵੇ ਪਬਲਿਕ ਹੀਅਰਿੰਗ ਹੈ, ਲੋਕਾਂ ਦਾ ਸੁਝਾਅ ਲੈਣਾ, ਤੁਸੀਂ ਰਿਟਨ ਚ ਦਿਓ ਇਹ ਗੱਲ।
ਦੋ ਸਾਨੂੰ ਇੰਸਟਰਕਸ਼ਨ ਜਿਹੜੀ ਤੁਹਾਡੀਆਂ ਹੈਗੀਆਂ ਸਾਨੂੰ ਦਿਓ।
ਤੁਸੀਂ ਲਿਖ ਕੇ ਦੇ ਦਿਓ ਵੀ ਤੁਹਾਡੇ ਡਿਪਾਰਟਮੈਂਟਾਂ ਦੇ ਰੂਲ ਆ।
ਠੀਕ ਹੈ ਨਾ ਗੱਲ?
ਵੀ ਤੁਸੀਂ ਆਪਣੀ ਇਹਨਾਂ ਡਾਇਰੀਆਂ ਰਜਿਸਟਰ ਦੇ ਵਿੱਚ ਨੋਟ ਕਰਨਾ, ਉਸ ਤੋਂ ਬਾਅਦ ਜੋ ਵੀ ਹੈਗਾ
ਫਿਲਟਰ ਕਰਕੇ ਤੁਸੀਂ ਬਣਾ ਕੇ ਲੈ ਜੂਗੇ, ਕਮਾਲ ਕਰਤੀ ਤੁਸੀਂ।
ਤੇ ਇੱਕ ਚੀਜ਼ ਨਾਲ ਹੋਰ ਐਡ ਕਰੋ ਵੀ ਇਹ ਪਬਲਿਕ ਫਾਈਨਲ ਪਬਲਿਕ ਹੀਅਰਿੰਗ ਨਹੀਂ, ਲੋਕਾਂ ਨੇ ਸੁਝਾਅ ਲੈਣਾ ਆਏ ਆ ਸਿਰਫ ਉਰੇ।
ਤੁਸੀਂ ਰਿਟਰਨ ਚ ਦੇ ਕੇ ਜਾਓ ਸਾਨੂੰ ਵੀ ਸਾਡੀਆਂ ਇੰਸਟਰਕਸ਼ਨ ਹੈ, ਅੱਜ ਦਾ ਮੁਤਾਬਕ ਹੋਣਾ, ਅਸੀਂ ਤੁਹਾਨੂੰ ਰਿਟਰਨ ਚ ਜਵਾਬ ਦੇਵਾਂਗੇ।
ਲਿਖ ਕੇ ਦੇ ਦਿਓ।
ਲਿਖ ਕੇ ਦੇ ਦਿਓ, ਤੁਸੀਂ ਸਹੀ ਆ।
ਜੋ ਤੁਹਾਡੀਆਂ ਹੈਗੀਆਂ ਸਾਨੂੰ ਦਿਓ, ਰਿਟਰਨ ਚ ਦਿਓ, ਅਸੀਂ ਰਿਟਰਨ ਚ ਜਵਾਬ ਦੇਵਾਂਗੇ ਤੁਹਾਨੂੰ।
ਪ੍ਰੋਸੀਡਿੰਗ ਰਜਿਸਟਰ ਤਾਂ
ਇਹ ਥੋੜੀ ਵੀ ਤੁਸੀਂ ਫਿਲਟਰ ਕਰਕੇ ਉੱਥੇ ਲਿਖ ਕੇ ਬਣਾ ਕੇ ਦੇ ਦੋ ਵੀ ਅਸੀਂ ਆਹ
ਇੱਕ ਜਿਹੜਾ ਪਬਲਿਕ ਨੋਟਿਸ ਵੀ ਨਿਕਲਿਆ ਨਾ, ਉਹਦੇ ਵਿੱਚ ਵੀ ਇਹ ਲਿਖਣਾ ਮੈਂਸ਼ਨ ਹੋਣਾ ਚਾਹੀਦਾ ਜੀ ਤੁਹਾਡਾ ਵੀ ਇਹ ਲੋਕਾਂ ਦੇ ਸੁਝਾਅ ਲੈਣ ਆਇਆ, ਨਾ ਕਿ ਅਸੀਂ ਪਬਲਿਕ ਹੀਅਰਿੰਗ। ਤੁਸੀਂ ਉਹ ਪਬਲਿਕ ਹੀਅਰਿੰਗ ਲਿਖੀ ਹੋਈ ਹੈ।
ਜਿਹੜੇ ਆਏ ਆ ਇੱਥੇ, ਅਟੈਂਡੈਂਸ ਰਜਿਸਟਰ ਕਿੱਥੇ ਤੁਹਾਡਾ?
ਇਹੀ ਗੱਲ ਆ ਨਾ ਜੀ।
ਹੀਅਰਿੰਗ ਦਾ ਮਤਲਬ ਇਹ ਹੁੰਦਾ ਲੋਕਾਂ ਨੂੰ
ਮੈਮ, ਉਹ ਰਿਪੋਰਟ ਬਣਦੀ, ਉਹ ਪਬਲਿਕ ਹੀਅਰਿੰਗ ਪਹਿਲਾਂ ਬਣਦੀ ਹੈ, ਜਿਹੜਾ ਸਰ ਨੇ ਕਿਹਾ, ਮੈਡਮ ਨੇ ਕਿਹਾ।
ਜਿੰਨੇ ਬੰਦੇ ਆਏ ਆ,
ਉਹ ਪਬਲਿਕ ਹੀਅਰਿੰਗ ਨਹੀਂ ਨਾ ਕਰ ਸਕਦੇ ਉਨੀ ਦੇਰ ਤੱਕ ਤੁਸੀਂ।
ਪਹਿਲਾਂ ਤੁਸੀਂ ਪਬਲਿਕ ਹੀਅਰਿੰਗ ਕਰੇ ਨਹੀਂ ਸਕਦੇ।
ਤੁਸੀਂ ਲੋਕਲ ਸਰਵੇ ਕਰ ਸਕਦੇ ਹੋ, ਪਬਲਿਕ ਸਰਵੇ ਕਰ ਸਕਦੇ ਹੋ, ਨਾ ਕਿ
ਕਰ ਇੱਕ ਮਿੰਟ ਪਹਿਲਾਂ
ਉਹਦੇ ਚ ਆਪਾਂ ਲੋਕਾਂ ਦੇ ਸੁਝਾਅ ਵੀ ਸੁਣਦੇ ਹਾਂ।
ਸੁਝਾਅ ਦੇ ਵਿੱਚ ਆਏ ਕੌਣ ਜੀ?
ਹੀਅਰਿੰਗ ਤੇ ਸਰਵੇ 'ਚ ਫਰਕ ਹੈ ਜੀ?
ਕਰਦੇ
ਉਹਨਾਂ ਦੀ
ਫਰਕ ਕਿਉਂ ਨਹੀਂ ਹੈਗਾ?
ਸੁਝਾਅ ਤਾਂ ਤੁਹਾਡੇ
ਸੁਝਾਅ ਲਿਖਦੇ ਤੁਸੀਂ, ਹੀਅਰਿੰਗ ਤੇ ਸੁਝਾਅ 'ਚ ਫਰਕ।
ਰਿਟਰਨ ਤੋਂ ਅਸੀਂ ਸੁਝਾਅ ਵੀ ਦੇਵਾਂਗੇ।
ਇੱਕ ਸੁਣੋ ਜੀ, ਸੁਣੋ।
ਪਬ ਪਬਲਿਕ ਹੀਅਰਿੰਗ ਤੋਂ ਪਹਿਲਾਂ ਹਾਜ਼ਰੀ ਲੱਗਦੀ ਸਭ ਦੀ, ਉਹ
ਇਹ ਇਹ ਸੈੱਟ ਪ੍ਰੋਸੀਜਰ ਜਿਹੜਾ ਹੈਗਾ ਜੀ ਡਿਪਾਰਟਮੈਂਟ ਦਾ ਪੀਯੂ ਦਾ ਹੈਗਾ।
ਬੁਲਾਓ ਜੀ ਉਹਨਾਂ ਨੂੰ।
ਫਿਰ ਜਦ ਤੁਹਾਡਾ ਕੋਆਰਡੀਨੇਸ਼ਨ ਹੀ ਨਹੀਂ ਜੀ ਹੈਗਾ ਕਿ ਤੁਸੀਂ ਕਿਉਂ ਆਏ ਇੱਥੇ?
ਜੇ ਤੁਸੀਂ ਆਨਸਰੇਬਲ ਨਹੀਂ ਹੈਗੇ ਫਿਰ ਤੁਸੀਂ ਨਾ ਬੋਲੋ।
ਇਹਦੇ ਵਿੱਚ ਸੀਸੀ ਕੀਤੀ ਹੋਈ ਮੇਲ ਹੈ, ਮੇਲ ਦੇ ਵਿੱਚ।
ਨਹੀਂ ਫਿਰ ਤੁਸੀਂ ਸਾਡੇ ਨਾਲ ਆਰਗੂ ਕਾਹਤੇ ਕਰਦੇ ਹੋ?
ਜਦੋਂ ਤੁਹਾਡਾ ਕੋਈ ਪੀਯੂ ਨਾਲ ਕੋਆਰਡੀਨੇਸ਼ਨ ਹੀ ਨਹੀਂ ਹੈਗਾ, ਤੁਸੀਂ ਕਿਉਂ ਆ ਗਏ ਇੱਥੇ?
ਉਹਨੇ ਦੋ ਸਵਾਲ ਪੁੱਛੇ ਵੀ ਤੁਸੀਂ ਖਿੱਚ ਕੇ ਵੀ ਲੈਕਚਰ ਦੇਣਾ, ਉਹ ਠੀਕ ਗੱਲ ਤਾਂ ਬੰਦਾ ਗੱਲ।
ਜਿਹੜੀ ਚੀਜ਼ ਉਹ ਹੈ ਨਾ ਵੀ
ਲੈਕਚਰ ਭਾਈ ਟਾਈਮ ਪਹਿਲੇ ਹੀ ਬਹੁਤ ਹੋ ਗਿਆ।
ਐਵੇਂ ਤੁਸੀਂ ਇੱਥੇ
ਕਰਨਾ ਦੱਸੋ ਵੀ ਕਿੱਥੇ ਆ।
ਤੁਸੀਂ ਹਾਜ਼ਰੀ ਰਜਿਸਟਰ ਲਿਆਓ ਜੀ, ਕਿੱਥੇ ਜਿਹੜਾ ਲਾਇਆ ਤੁਸੀਂ ਲੋਕਾਂ ਨੇ।
ਇਹਨਾਂ ਦਾ ਜਦੋਂ ਪੀਯੂ ਨਾਲ ਕੋਈ ਕੋਆਰਡੀਨੇਸ਼ਨ ਹੀ ਨਹੀਂ ਹੈਗਾ, ਇੱਥੇ ਕੀ ਕਰਨਾ ਹੈ?
ਹਾਂਜੀ ਹਾਂਜੀ, ਨਹੀਂ ਪੁੱਛੋ, ਹਾਜ਼ਰੀ ਰਜਿਸਟਰ ਪੁੱਛਣ ਤੋਂ ਜੀ ਪ੍ਰਧਾਨ ਜੀ।
ਉਹ ਗੱਲ ਉਹਦੇ ਤੇ ਸਿੱਟ ਦਿੰਦਾ, ਉਹ ਉਹਦੇ ਤੇ ਸਿੱਟ ਦਿੰਦਾ, ਜਨਤਾ ਨੂੰ ਬੇਵਕੂਫ ਬਣਾਉਣ ਲੱਗੇ।
ਉਹਦਾ ਕੋਈ ਤੁਹਾਡੇ ਕੋਲ ਸਬੂਤ ਤਾਂ ਚਾਹੀਦਾ ਨਾ ਵੀ
ਪਬਲਿਕ ਹੀਅਰਿੰਗ ਦਾ ਨਹੀਂ ਪਤਾ, ਜਿੱਦਾਂ ਅੱਗੇ ਚੱਲਦਾ, ਜਿੱਦਾਂ ਅੱਗੇ ਲੋਕਾਂ ਨਾਲ ਬਿਠਾ ਲਓ, ਦੂਆ ਮਾਲਵਾ ਜੋ ਕਹੇ ਤਾਂ ਇਹਨੂੰ ਆਪ ਹੀ ਨਹੀਂ ਪਤਾ ਵੀ ਰੂਲ ਪਬਲਿਕ ਹੀਅਰਿੰਗ। ਉਹ ਵੀ ਪੁੱਛ ਲਿਆ ਇਹਨਾਂ ਨੂੰ।
ਪੁੱਛ ਲਓ ਜੀ ਉਹਨਾਂ ਨੂੰ।
ਤੇ ਚਲੋ ਇੱਕ ਮਿੰਟ, ਆਪਾਂ ਦਾ ਜੀ ਭਾਈ ਆਪਾਂ ਇਹਨਾਂ ਦੀ ਫੇਰ ਇੱਜ਼ਤ ਕਰਦੇ ਆ।
ਪੁੱਛੋ ਕਰੋ ਸਾਰੇ।
ਇਹਨਾਂ ਨੇ ਸਾਨੂੰ ਜਦ ਕੋਈ ਨੋਟਿਸ ਦਿੱਤਾ ਸੀ ਤਾਂ ਇਹਨਾਂ ਨੂੰ ਕੁਰਸੀਆਂ ਵੀ ਨੀਚੇ ਦੇਣੀਆਂ, ਖੜ ਕੇ ਕਰ ਲੈਂਦੇ ਮੀਟਿੰਗ ਫਿਰ।
ਸਾਡੇ ਨੁਮਾਇੰਦੇ ਆ ਜੀ, ਸਾਡੇ ਕੋਲ ਤਾਂ ਹੱਸਣਾ ਹੀ
ਜੀ ਰਿਸਪੈਕਟ ਦੇਖੋ, ਅਫੀਸਰ ਦਾ ਸਾਡਾ ਫਰਜ਼ ਹੈ, ਪਰ ਇਹ ਥੋੜੀ ਵੀ ਅਫੀਸਰ ਸਾਡੇ ਨਾਲ ਧੱਕਾ ਕਰੂਗਾ।
ਉਹੀ ਚੀਜ਼ ਹੈ ਨਾ ਫਿਰ। ਧੱਕਾ ਕਰਿਆ, ਸਾਨੂੰ ਪਤਾ ਤਾਂ ਹੋਣਾ ਚਾਹੀਦਾ।
ਪਹਿਲਾਂ ਹਾਜ਼ਰੀ ਲੱਗਦੀ ਹੈ ਜੀ, ਹਾਜ਼ਰੀ ਰਜਿਸਟਰ ਹੁੰਦਾ ਹੈ, ਫਿਰ ਉਹ ਤੋਂ ਬਾਅਦ ਅੱਗੇ ਵਾਲੀ ਪ੍ਰੋਸੀਡਰ।
ਪ੍ਰੋਸੀਡਿੰਗ ਚੱਲਣਾ, ਪ੍ਰੋਸੀਡਿੰਗ ਹੋਣੀ ਹੈ।
ਨਹੀਂ, ਹੁਣ ਕੋਈ ਉਰੇ ਲੜਾਈ ਝਗੜਾ ਹੋ ਜਾਵੇ, ਕੋਈ ਡਾਂਗ ਸੋਟਾ ਹੋ ਜਾਵੇ, ਉਹਦੇ ਨਾਲ ਕੌਣ ਜ਼ਿੰਮੇਵਾਰ ਆ ਜੀ?
ਕੋਈ ਵੀ ਨਹੀਂ।
ਕੋਈ ਮੁਲਾਜ਼ਮ ਸਰਕਾਰੀ ਪ- ਪੁਲਿਸ ਵਾਲਾ ਇਹਨਾਂ ਨਾਲ ਹੈ ਜੀ? ਪਿੰਡਾਂ ਦੇ ਵਿੱਚ ਹੁੰਦਾ ਹੀ ਆ ਬੰਦਾ, ਤੁਹਾਨੂੰ ਪਤਾ ਹੀ ਆ, ਤਿੰਨ ਚਾਰ ਡਲੇ ਮਾਰਤੇ।
ਸਲਾਹਾਂ ਲੱਗ ਗਏ ਜੀ ਕਰਨ ਉੱਥੇ ਜਾ ਕੇ। ਇਹ ਕੰਮ ਤਾਂ ਪਹਿਲਾਂ ਕਰ ਲੈਣਾ ਚਾਹੀਦਾ ਤੁਹਾਨੂੰ।
ਘੱਟੋ ਘੱਟ ਸਰਪੰਚ ਨੂੰ, ਲੰਬੜਦਾਰ ਨੂੰ, ਮੈਂਬਰ ਨੂੰ ਪਤਾ ਹੋਣਾ ਚਾਹੀਦਾ।
ਪਤਾ ਹੋਣਾ ਚਾਹੀਦਾ ਵੀ ਅੱਜ ਹੋਣਾ ਇੱਥੇ।
ਹਾਂ ਬਿਲਕੁਲ, ਕੋਈ ਪਿੰਡ 'ਚ ਅਨਾਉਂਸਮੈਂਟ ਲਾ ਕਰਦੇ, ਨੋਟਿਸ ਲਾਉਂਦੇ ਕਿਤੇ।
ਚੰਗਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ।
ਨਹੀਂ, ਹੁਣ ਹਾਜ਼ਰੀ ਰਜਿਸਟਰ ਲਾਏ ਨਹੀਂ ਜੀ ਅੱਜ?
ਤੁਸੀਂ ਸਾਨੂੰ ਨਹੀਂ ਸੁਣਨਾ ਚਾਹ ਰਹੇ।
ਨਹੀਂ ਸੁਣਦੇ ਜੀ।
ਨਹੀਂ ਭਾਜੀ, ਚਾਹ ਰਹੇ ਨਾ ਤੁਸੀਂ ਸਾ- ਭਾਜੀ, ਸਭ ਕੁਝ ਲਾਇਆ ਹੋਇਆ।
ਤੁਸੀਂ ਨਹੀਂ ਸਾਨੂੰ ਜਵਾਬ ਦੇ ਰਹੇ। ਤੁਸੀਂ ਹਾਜ਼ਰੀ ਰਜਿਸਟਰ ਲਾਏ ਹੋਏ ਜੀ? ਕਿੱਥੇ ਹੈ ਜੀ? ਸਾਡੇ ਕਿੱਥੇ ਸਾਈਨ ਕਰਾਏ ਤੁਸੀਂ ਲੋਕਾਂ ਨੇ?
ਸਾਡਾ ਜੋ ਪ੍ਰੋਸੀਜਰ ਹੈ, ਸਾਡਾ ਪੀਯੂ ਜੋ ਫੋਲੋ ਕਰ ਰਿਹਾ, ਅਸੀਂ ਉਹੀ ਫੋਲੋ।
ਹਾਜ਼ਰੀ ਰਜਿਸਟਰ ਲਾਏ ਹੋਏ ਜੀ ਤੁਸੀਂ?
ਮੈਮ, ਇੱਕ ਮਿੰਟ, ਇੱਕ ਮਿੰਟ, ਕੀ ਫੋਲੋ ਕਰੇ ਪੀਯੂ, ਕੀ ਫੋਲੋ ਕਰੇ, ਸਾਨੂੰ ਉਹ ਤਾਂ ਦੱਸੋ।
ਜਿਹੜਾ ਉਹਨੇ ਦੱਸ ਦਿਓ ਸਾਨੂੰ।
ਫੋਲੋ ਕਰ ਰਹੇ ਉਹ ਤਾਂ ਦੱਸੋ ਸਾਨੂੰ।
ਜਿਹੜੇ ਕਾਰਨ ਕਰਕੇ ਇੱਥੇ ਆਏ ਸੀ, ਜਦੋਂ ਅਪ- ਤੁਸੀਂ ਉਸ ਗੱਲ ਤੇ ਆਈ ਨਹੀਂ ਰਹੇ।
ਨਹੀਂ ਮੈਡਮ, ਤੁਸੀਂ ਕਹਿ ਰਹੇ
ਤੁਸੀਂ ਹਾਜ਼ਰੀ ਰਜਿਸਟਰ ਲਾਇਆ ਜੀ ਵੀ ਆਹ ਬੰਦੇ ਉਰੇ ਆਏ।
ਤੁਹਾਨੂੰ ਪੀਏ ਪਬਲਿਕ ਐਗਰੀਕਲਚਰ ਜੋ ਤੁਹਾਨੂੰ ਇੰਸਟਰਕਸ਼ਨ ਦੇਣੀ ਉਹ ਤਾਂ ਦੱਸ ਦਿਓ ਸਾਨੂੰ ਕੀ ਹੈ ਜੀ।
ਨਹੀਂ ਜੀ, ਤੁਸੀਂ ਹਾਜ਼ਰੀ ਰਜਿਸਟਰ ਲਾਇਆ ਜੀ
ਦੇਖੋ ਜੀ, ਉਹ ਇੰਸਟਰਕਸ਼ਨਾਂ ਸਾਡੇ ਤੇ ਲਾਗੂ ਹੁੰਦੀਆਂ।
ਪਰ ਸਾਨੂੰ ਪਤਾ ਲੱਗੇ ਜੀ ਵੀ ਕੀ ਇੰਸਟਰਕਸ਼ਨ ਸਾਨੂੰ ਹੈ ਕੀ।
ਸਾਨੂੰ ਤਾਂ ਦੱਸੋ ਫਿਰ।
ਅਸੀਂ
ਜੇ ਮੈਡਮ ਕੱਲ ਨੂੰ ਸਾਨੂੰ ਰਿਕਾਰਡ ਬਣਾਉਣਾ ਪੈ ਜਾਵੇ ਕਿਸੇ ਕੋਰਟ 'ਚ, ਅਸੀਂ ਤੁਹਾਤੋਂ ਕਿਆ ਮੰਗਾਉਂਗੇ?
ਤੁਸੀਂ ਸਾਨੂੰ ਚਾਹੁੰਦੇ ਹੋ ਵੀ ਅਸੀਂ ਸਿਰਫ ਤੁਹਾਨੂੰ ਸਾਈਨ ਕਰਕੇ ਦੇ ਦਈਏ।
ਦੱਸੋ ਕਿਆ ਮੰਗਾਉਂਗੇ? ਤੁਹਾਡੀਆਂ ਡਾਇਰੀਆਂ
ਉਹ ਤਾਂ ਅਸੀਂ ਕਰਨੀ, ਤੁਸੀਂ ਚਾਹੁੰਦੇ ਸੀ ਅਸੀਂ ਵੀ ਸਾਈਨ ਕਰਕੇ ਦੇ ਦਿਓ, ਅਸੀਂ ਅੱਗੇ ਕਹਿਣਾ ਵੀ ਇੰਨੇ ਬੰਦੇ ਆਏ ਸੀ, ਆ ਹਾਮੀ ਚ ਆਏ ਆ, ਆਹ ਲਓ ਜੀ ਤਿਆਰ ਨਾਲਾ ਬਣਾਓ ਉਰੇ।
ਸਾਡੇ ਦੱਸਣ ਮੁਤਾਬਕ ਥੋੜਾ।
ਮੈਮ, ਅਟੈਂਡੈਂਸ ਆਏ ਨਹੀਂ ਲੱਗਦੀ।
ਆ ਜਿਹੜੇ ਲੋਕ ਅੱਜ ਤੰਗ ਹੋਏ ਆ।
ਓਵਰ ਅਵੇਅਰ ਨਹੀਂ, we are right aware.
ਦੇਖੋ ਭਾਜੀ,
We are not over aware.
ਜੀ, ਜਿਹਨੇ ਆ ਲੋਕ ਕੰਮ ਛੱਡ ਕੇ ਖੜੇ ਆ ਉਰੇ, ਉਹਦਾ ਜ਼ਿੰਮੇਵਾਰ ਕੌਣ ਆ ਜੀ ਫਿਰ?
ਭਾਜੀ, ਅਸੀਂ ਤਾਂ ਹੀ ਤਾਂ ਨਹੀਂ ਕਰ ਰਹੇ ਜੀ ਪਬਲਿਕ ਹੀਅਰਿੰਗ।
ਨਹੀਂ, ਤੁਸੀਂ ਨਾ ਤਾਂ ਹਾਜ਼ਰੀ ਰਜਿਸਟਰ ਲਾਇਆ
ਨਹੀਂ, ਅਗਲੀ ਪਬਲਿਕ ਹੀਅਰਿੰਗ ਤੁਸੀਂ ਆਪੇ ਰੱਖ ਦੋਗੇ ਬਾਹਰੇ ਜਿਵੇਂ ਹੁਣ ਨਹੀਂ ਸਾਨੂੰ ਸਾਨੂੰ ਹੁਣ ਨਹੀਂ ਕੋਈ ਜਾਣਕਾਰੀ ਦਿੱਤੀ ਆਵੇ ਇਹਦੀ ਪਬਲਿਕ ਹੀਅਰਿੰਗ, ਫਿਰ ਤਾਂ ਤੁਸੀਂ ਬਾਹਰੇ ਬਾਹਰ ਕਰ ਦੋਗੇ।
ਲੋਕਾਂ ਦੇ ਵਿੱਚ।
ਨਾ ਤੁਸੀਂ
ਮੈਮ, ਇਹ ਵੀ ਤੁਸੀਂ ਰਿਟਰਨ ਚ ਦੇ ਕੇ ਜਾ ਵੀ ਅਸੀਂ ਪਬਲਿਕ ਹੀਅਰਿੰਗ ਕੈਂਸਲ ਕਰ ਰਹੇ ਹਾਂ, ਸਾਨੂੰ ਰਿਟਰਨ ਚ ਦੇ ਕੇ ਚੱਲੇ ਆ, ਤੁਸੀਂ ਚਲੇ ਆਓ ਜੀ ਇੱਥੋਂ।
ਇਹਦਾ ਅੱਗੇ ਕੋਈ ਹੋਰ ਤੁਸੀਂ ਆਪਣਾ ਤਿਆਰ
ਅਗਲੀ ਪਬਲਿਕ ਹੀਅਰਿੰਗ ਜਿੱਥੇ
ਨਹੀਂ ਨਹੀਂ, ਆਹ ਕੈਂਸਲ ਵਾਲੀ ਰਿਟਰਨ ਚ ਲਾਉਂਗੇ ਨਾ ਵੀ ਤਾਂ ਕੈਂਸਲ ਹੋ ਰਹੀ ਹੈ ਜੀ, ਤੁਸੀਂ ਤਾਂ ਹੀ ਜਾ ਸਕਦੇ ਹੋ, ਤੁਸੀਂ ਕਿਸੇ ਬੰਦਿਆਂ ਤੋਂ ਸਾਈਨ ਕਰਾ ਲਓ ਕਹਾਂ ਜਾ ਕੇ ਵੀ ਆਹ
ਠੀਕ ਆ,
ਤੁਸੀਂ ਕੋਈ ਵੀਡੀਓਗ੍ਰਾਫੀ ਕਰਾਓ, ਕੋਈ ਕੁਛ ਕਰਾਓ ਵੀ ਆ ਪਬਲਿਕ ਕਹਿ ਰਹੀ ਹੈ, ਕੁਛ ਤਾਂ ਹੋਵੇ।
ਹੁੰਦੀ ਹੈ ਜੀ, ਸਾਰਾ ਕੁਝ ਕਰਨਾ।
ਕਿੱਥੇ ਆ ਜੀ?
ਵੀਡੀਓਗ੍ਰਾਫੀ ਵੀ ਕਰਨੀ ਸੀ।
ਕਿੱਥੇ ਆ ਤੁਹਾਡੀ? ਕਮਾਲ ਕਰਤੀ ਤੁਸੀਂ।
ਹਾਂਜੀ, ਜਿਹੜੀ
ਸਾਨੂੰ ਰਿਟਰਨ ਚ ਦੇ ਦਿਓ।
ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਕੋਈ ਤੁਹਾਡੇ ਤੋਂ ਗੱਲ ਸੁਣ ਕੇ ਨਾ ਦੇਖੋ ਰਾਜੀ।
ਤੇ ਅਸੀਂ ਪੁੱਛ ਰਹੇ ਹਾਂ।
ਮੈਡਮ ਕਹਿੰਦੇ ਦੱਸਣੀ ਨਹੀਂ।
ਇੱਕ ਮਿੰਟ
ਹਾਂਜੀ, ਦੱਸੋ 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 ਦੱਸੋ।
ਨਹੀਂ,
ਚਲੋ ਬੋਲਿਓ ਬੋਲਿਓ ਨਾ, ਸੁਣੋ ਬਈ।
ਬੋਲਿਓ।
ਮੈਡਮ ਆਏ ਨੇ ਪੀਯੂ ਤੋਂ।
ਹਾਂਜੀ।
ਠੀਕ ਹੈ।
ਹਾਂਜੀ।
ਇਹਦਾ ਸਭ ਤੋਂ ਪਹਿਲਾ ਪ੍ਰੋਸੀਜਰ ਹੈ ਕਿ ਜਿਹੜਾ ਵੀ ਇਹਨਾਂ ਦਾ ਬੰਦਾ, ਜਿਹੜਾ ਹਰਮੇਸ਼ ਕਹਿ ਰਹੇ ਨੇ ਵੀ ਜਿਨ੍ਹਾਂ ਦੀ ਜ਼ਮੀਨ ਆਉਂਦੀ ਹੈ, ਉਹਨਾਂ ਤੋਂ ਫਾਰਮ ਭਰੇ ਨੇ, ਠੀਕ ਹੈ? ਇੱਥੇ ਕੋਈ ਅੱਜ ਤਾਂ ਬਣ ਨਹੀਂ ਰਹੀ।
ਰੁਕੋ, ਸੁਣ ਲਓ ਪਹਿਲਾਂ, ਸੁਣ ਲਓ ਤੁਸੀਂ, ਕੋਈ ਗੱਲ ਨਹੀਂ।
ਸੁਣ ਲਓ ਪਹਿਲਾਂ ਪੂਰੀ ਗੱਲ।
ਆਪਾਂ ਕਹੀਏ ਵੀ ਅੱਜ ਹੀ ਇੱਥੇ ਖੁਦਾਈ ਹੋ ਰਹੀ ਹੈ, ਅੱਜ ਤਾਂ ਕੋਈ ਹੋ ਨਹੀਂ ਰਹੀ। ਦੇਖੋ, ਇਹ ਨੇ ਐਗਜ਼ੈਕਟਿਵ ਇੰਜੀਨੀਅਰ, ਮੈਂ ਵੀ ਐਕਸੀਅਨ, ਅਸੀਂ ਡਿਪਾਰਟਮੈਂਟ ਤੋਂ ਆਏ ਆ, ਤੁਹਾਡੇ ਟੈਕਨੀਕਲ ਕੁਐਸਚਨਸ ਦਾ ਆਨਸਰ ਦੇਣ ਆਏ ਆ ਵੀ ਜਿਹੜੀ ਤੁਹਾਨੂੰ ਕੁਐਰੀ ਹੈ ਵੀ ਕਿੱਥੋਂ ਜਾਣਾ, ਇਹਦਾ ਲੈਵਲ ਕੀ ਆ।
ਠੀਕ ਹੈ ਜੀ।
ਆਪਾਂ ਉਹ ਟੈਕਨੀਕਲ ਗੱਲ ਤੇ ਤਾਂ ਨਹੀਂ ਰਹੇ। ਇਹਨਾਂ ਦਾ ਜਿਹੜਾ ਪ੍ਰੋਸੈਸ ਹੈ, ਠੀਕ ਹੈ, ਨਿਊਜ਼ਪੇਪਰ ਦੇ ਵਿੱਚ ਆ ਗਿਆ ਕਿ ਪਬਲਿਕ ਹੀਅਰਿੰਗ ਹੈ, ਆਪਾਂ ਲੋਕ ਆ ਗਏ। ਇਹਨਾਂ ਨੇ ਜੋ ਜੋ ਤੁਹਾਡੀਆਂ ਕੁਐਰੀਆਂ, ਅਸੀਂ ਪਹਿਲਾਂ ਵੀ ਪਿੰਡਾਂ 'ਚ ਜਾਂਦੇ ਆ, ਜਿਹੜੇ ਲੋਕ ਇਕੱਠੇ ਹੋ ਕੇ ਮੌਕੇ ਤੇ ਲਿਖ ਕੇ ਦਿੰਦੇ ਨੇ ਕਿ ਸਾਡਾ ਆਹ ਇਤਰਾਜ਼ ਆ, ਸਾਡੀ ਆਹ ਕੁਐਰੀ ਹੈ, ਉੱਥੇ ਮੌਕੇ ਤੇ ਸਾਈਨ ਹੁੰਦੇ ਨੇ, ਉਹ ਇਹ ਲੈ ਕੇ ਜਾਂਦੇ ਨੇ, ਉਹ ਐਜ਼ it is print ਹੁੰਦਾ, ਉਹ 'ਚ ਕੋਈ ਉਹ ਨਹੀਂ ਕਰਦੇ ਹੈਗੇ। ਉਹਨੂੰ ਪ੍ਰਿੰਟ ਕਰਕੇ ਉਹ ਰਿਪੋਰਟ ਦੇ ਵਿੱਚ ਐਜ਼ it is ਲੱਗੂਗਾ। ਐਦਾਂ ਤਾਂ ਆਪਾਂ ਸਾਰੇ ਬੋਲਾਂਗੇ, ਟਾਈਮ ਵੇਸਟ ਹੋ ਰਿਹਾ ਹੈ।
ਇੱਕ ਮਿੰਟ ਮੈਂ ਮੇਰੀ ਗੱਲ ਸੁਣੋ।
ਠੀਕ ਹੈ। ਤੁਹਾਡੇ ਜੋ ਟੈਕਨੀਕਲ ਕੁਐਸਚਨ ਹੈ ਕਿ ਇਹ ਕਿਉਂ ਬਣ ਰਹੀ ਹੈ, ਕਿੰਨਾ ਪਾਣੀ ਹੋਊਗਾ, ਕੀ ਲੈਵਲ ਹੋਊਗਾ, ਇਹ ਮੌਕੇ ਦੇ ਐਸਡੀਓ ਨੇ, ਇਹ ਮੌਕੇ ਦੇ ਐਕਸੀਅਨ ਨੇ, ਮੈਂ ਵੀ ਡਿਪਾਰਟਮੈਂਟ ਤੋਂ ਐਕਸੀਅਨ ਆ, ਅਸੀਂ ਤੁਹਾਨੂੰ ਟੈਕਨੀਕਲ ਜਵਾਬ ਦੇਣ ਲਈ ਬੈਠੇ ਆ।
ਹਾਂਜੀ।
ਇਹਨਾਂ ਦਾ ਆਪਣਾ ਪ੍ਰੋਸੈਸ ਹੈ।
ਠੀਕ ਹੈ ਜੀ।
ਠੀਕ ਹੈ ਨਾ?
ਹੁਣ ਇੱਕ
ਤੁਹਾਡੀ-
ਤੇ ਇਹਦੇ ਵਿੱਚ ਕੋਈ ਮੈਨੀਪੂਲੇਸ਼ਨ ਨਹੀਂ।
ਇੱਕ ਮਿੰਟ
ਤੁਹਾਡੀ ਗੱਲ ਕੰਪਲੀਟ ਹੋ ਗਈ ਜੀ?
ਪ੍ਰਧਾਨ ਜੀ, ਇੱਕ ਮਿੰਟ ਜੀ, ਇੱਕ ਮਿੰਟ।
ਤੁਹਾਨੂੰ ਇਹ ਲੱਗਦਾ ਹੈ ਵੀ ਇਹ ਪ੍ਰੋਸੀਡਿੰਗ ਰਜਿਸਟਰ, ਉਹ ਇਹਨਾਂ ਦਾ ਮੈਟਰ ਹੈ।
ਰੁਕੋ, ਫਿਰ ਕਰ ਲੈਣ ਦੋ ਗੱਲ ਜੀ ਇਹਨਾਂ ਨਾਲ, ਇੱਕ ਮਿੰਟ ਜੀ।
ਹਾਂਜੀ।
ਪਬਲਿਕ ਹੀਅਰਿੰਗ ਹੈ ਜਿਹੜੀ ਜਨਤਕ ਸੁਣਵਾਈ, ਤੁਸੀਂ ਉਹ ਲਿਖਿਆ ਹੋਇਆ ਵੀ ਉਹ Punjab ਖੇਤੀਬਾੜੀ ਯੂਨੀਵਰਸਿਟੀ ਦੇ ਅੰਡਰ ਤੁਸੀਂ ਕਰਨ ਲੱਗੇ ਆਏ ਹੋ, ਉਹਦੇ ਵਾਸਤੇ ਇੱਕ ਹਾਜ਼ਰੀ ਰਜਿਸਟਰ ਲੱਗਦਾ ਹੁੰਦਾ।
ਹਾਂਜੀ। ਹਾਂਜੀ। ਅਸੀਂ ਉਹ ਹਾਜ਼ਰੀ ਪੇਜ ਲੈ ਕੇ ਸਕੈਨ ਕਰਕੇ ਅਸੀਂ ਰਜਿਸਟਰ ਕਿਉਂ ਲਾਵਾਂਗੇ ਭਾਜੀ?
ਕਿੱਥੇ ਲਾਇਆ ਹੋਇਆ ਜੀ? ਚਲੋ ਠੀਕ ਹੈ, ਪਰ ਰੁਕ ਜਾਓ ਜੀ, ਕੋਈ ਗੱਲ ਨਹੀਂ।
ਪੇਜਿਸ ਦੇ ਨਾਲ। ਨਹੀਂ ਨਹੀਂ, ਤੁਸੀਂ ਮੇਰੀ ਗੱਲ, ਮੇਰਾ ਜਵਾਬ ਵੀ ਪੂਰਾ ਸੁਣੋ ਜੀ।
ਫਿਰ ਉਹਦੇ ਬਾਅਦ ਹੂੰ ਸੁਣੋ।
ਅਸੀਂ ਇਸ ਪਿੰਡ ਦੇ ਸਿਰਫ ਅਫੈਕਟਡ ਫਾਰਮਰ ਦਾ ਅਟੈਂਡੈਂਸ ਲੈਣੀ ਨਾ ਜੀ, ਜਿਹੜੇ ਆਣਗੇ ਪਬਲਿਕ ਹੀਅਰਿੰਗ, ਅਸੀਂ ਇਹੀ ਸਕੈਨ ਕਰਕੇ, ਕੋਈ ਰਿਪੋਰਟ ਦੇਖੋ ਸਾਡੀ ਪਿਛਲੀ, ਅਸੀਂ ਇਹੀ ਸਕੈਨ ਕਰਕੇ ਪੂਰੀ ਰਿਪੋਰਟ ਪਿੱਛੇ ਲਾਈ ਹੁੰਦੀ ਹੈ ਵੀ ਇੰਨੇ ਬੰਦਿਆਂ ਨੇ ਅਟੈਂਡ ਕੀਤਾ।
ਜਿਨ੍ਹਾਂ ਦੀਆਂ ਜ਼ਮੀਨਾਂ ਆਉਂਦੀਆਂ।
ਜਿਵੇਂ ਤੁਸੀਂ ਕਹਿ ਰਹੇ ਹੋ, ਅਸੀਂ ਹਾਂ ਨਹੀਂ ਲੈਂਦੇ ਉਹਨੂੰ, ਉਹ ਹਾਜ਼ਰੀ ਹੁੰਦੀ ਹੈ ਸਿਰਫ ਇੰਨੇ ਬੰਦਿਆਂ ਨੇ ਸਾਨੂੰ ਸੁਣਿਆ, ਸਾਡੀ ਹੀਅਰਿੰਗ ਇਸ ਦਿਨ। ਤੁਸੀਂ ਕੋਈ ਵੀ ਰਿਪੋਰਟ ਸਾਡੀ ਚੱਕ ਕੇ ਦੇਖਿਓ, ਆਹ ਪੇਜ ਤੇ ਲੈਣ ਦਾ ਮਤਲਬ ਇਹ ਆ।
ਮੈਨੂੰ ਹੁੰਦਾ ਜੀ, ਠੀਕ ਹੈ, ਤੁਹਾਡਾ ਹੁੰਦਾ। ਅੱਜ ਤੁਸੀਂ ਉਰੇ ਕੋਈ ਹਾਜ਼ਰ ਰਜਿਸਟਰ ਲਾਇਆ ਜੀ ਪਹਿਲਾਂ?
ਅਸੀਂ ਰਜਿਸਟਰ ਲਾ ਕੇ ਕੀ ਕਰਨਾ ਜੀ? ਰਜਿਸਟਰ ਕਿਉਂ ਲਾਵਾਂਗੇ ਜੀ ਅਸੀਂ?
ਨਹੀਂ ਲਾਉਣਾ ਜੀ, ਠੀਕ ਆ, ਬਸ ਬਸ ਇੰਨੀ ਗੱਲ ਸੀਗੀ।
ਨਹੀਂ, ਅਸੀਂ ਪੇਜ ਤੇ ਲੈ ਕੇ ਜਾਵਾਂਗੇ, ਰਜਿਸਟਰ ਕਿਉਂ ਮੇਨਟੇਨ ਕਰਾਂਗੇ ਜੀ ਅਸੀਂ?
ਹੁਣ ਦੂਜਾ ਜੀ, ਜਿਹੜੇ ਇਹਨਾਂ ਲੋਕਾਂ ਨੇ ਬੋਲਣਾ ਤੁਹਾਨੂੰ ਓਰਲੀ, ਮੂੰਹ ਜ਼ਬਾਨੀ ਬੋਲਣਾ, ਜ਼ਬਾਨੀ ਬੋਲਣਾ ਨਹੀਂ, ਉਹਦੇ ਵਾਸਤੇ ਤੁਸੀਂ ਕਿੱਥੇ ਨੋਟ ਕਰ ਰਹੇ ਹੋ ਪ੍ਰੋਸੀਡਿੰਗ ਰਜਿਸਟਰ ਕੀ ਹੈ?
ਹਾਂਜੀ ਹਾਂਜੀ, ਵੀਡੀਓ ਬਣੂਗੀ ਜੀ, ਵੀਡੀਓ ਬਣੂਗੀ। ਆਹ ਦੋ ਬੰਦੇ ਅਸੀਂ ਰਿਸਰਚ ਫੈਲੋ ਆਪਣਾ ਨਾਲ ਲੈ ਕੇ ਆਏ ਹਾਂ, ਡਾਕਟਰ ਸਾਹਿਬ ਮੇਰੇ ਨਾਲ ਹੈ, ਡਾਕਟਰ ਅਮਿਤ ਹੈ, ਮੈਂ ਡਾਕਟਰ ਸੰਗੀਤਾ, ਅਸੀਂ ਤਿੰਨ ਜਣੇ ਇਹੀ ਸੁਣਨ ਹੀ ਤਾਂ ਆਏ ਹਾਂ ਜੀ।
ਹਾਂਜੀ, ਤੁਸੀਂ ਆਪਣੀਆਂ ਡਾਇਰੀਆਂ ਦੇ ਵਿੱਚ ਨੋਟ ਕਰਨ ਲੱਗੇ ਹੋਏ ਜੀ, ਸਹੀ ਹੈ ਨਾ ਗੱਲ ਜੀ?
ਬਿਲਕੁਲ ਬਿਲਕੁਲ ਕਹਿ ਰਹੇ ਹਾਂ, ਪ੍ਰੋਸੀਡਿੰਗ ਬਣੂਗੀ ਜੀ।
ਕੋਈ ਪ੍ਰੋਸੀਡਿੰਗ ਰਜਿਸਟਰ ਤਾਂ ਨਹੀਂ ਹੈਗਾ ਲਾਇਆ?
ਪ੍ਰੋਸੀਡਿੰਗ ਕਿਉਂਕਿ ਨਹੀਂ, ਸੁਣੋ ਭਾਜੀ, ਵੀਡੀਓ ਵੀ ਬਣ ਰਹੀ ਆ, ਫੋਟੋਆਂ ਵੀ ਖਿੱਚ, ਸੁਣੋ ਨਾ ਮੇਰੀ ਗੱਲ ਸੁਣੋ।
ਬਣੂਗੀ ਤਾਂ ਦਫ਼ਤਰ ਜਾ ਕੇ ਬਣੂਗੀ ਜੀ। ਹਾਂਜੀ, ਪ੍ਰੋਸੀਡਿੰਗ ਦੀ ਗੱਲ ਕਰਦਾ ਮੈਂ। ਹਾਂਜੀ,
ਅੱਧੀ ਗੱਲ ਜੇ ਇਹਨੇ ਸੁਣ ਲਈ ਆ, ਉਹਨੇ ਸੁਣ ਲਈ ਆ, ਉਹਨੇ ਸੁਣ ਲਈ, ਸਾਡੇ ਤਿੰਨਾਂ ਚੋਂ ਜੇ ਅੱਧੀ ਅੱਧੀ ਗੱਲ ਸਾਨੂੰ ਕੋਈ ਰਹਿ ਰਹੀ ਆ, ਅਸੀਂ ਤਿੰਨ ਜਣੇ ਬੈਠ ਕੇ ਇਕੱਠੇ ਪ੍ਰੋਸੀਡਿੰਗ ਬਣਾਵਾਂਗੇ ਨਾ ਵੀ ਤੈਨੂੰ ਕੀ ਸੁਣਿਆ ਸੀ, ਜਾ ਕੇ ਬਣੂਗੀ ਜੀ।
ਹੂੰ ਉਹ ਉਰੇ ਬਣਨੀ ਜਾਂ ਉੱਥੇ ਬਣਨੀ ਜਾ ਕੇ? ਜਾ ਕੇ ਬਸ ਇਹੀ ਤਾਂ ਗੱਲ ਹੈ, ਬਸ ਇੰਨੀ ਗੱਲ,
ਕਿਉਂਕਿ ਇਸ ਤੋਂ ਬਾਅਦ ਸਾਡਾ ਦੂਜਾ ਪਿੰਡ ਹੈ ਜੀ, ਇਸ ਤੋਂ
ਮੈਮ, ਅੰਗਰੇਜ਼ੀ ਫॉर
ਇਹੀ ਗੱਲ।
ਬਾਅਦ ਅਸੀਂ ਦੂਜੇ ਪਿੰਡ 'ਚ ਜਾਣਾ ਜੀ।
ਕਾਈਂਡ ਇਨਫੋਰਮੇਸ਼ਨ, ਕੱਲਾ ਕੱਲਾ ਉਹ ਪਬਲਿਕ ਹੀਅਰਿੰਗ ਚ ਨਹੀਂ ਆ
ਰੂਲਸ ਐਂਡ ਨੋਰਮਸ ਕਹਿੰਦੇ ਵੀ ਮੌਕੇ ਤੇ ਹੋਣੀ ਚਾਹੀਦੀ ਆ, ਤੁਸੀਂ ਉੱਥੇ ਜਾ ਕੇ ਤਿਆਰ ਕਰੋ।
ਇੱਕ ਮੈਡਮ, ਇਰੀਗੇਸ਼ਨ ਡਿਪਾਰਟਮੈਂਟ ਨੇ ਸਾਨੂੰ ਕੋਈ ਡਰਾਇੰਗ ਦਿੱਤੀ ਅੱਜ ਤੱਕ?
ਸਕਦਾ ਜਿਹੜਾ ਕੰਸਰਨਡ ਫਾਰਮਰ ਹੋਵੇ। ਜਿਹੜਾ ਇਲਾਕੇ ਦੇ ਲੋਕ ਹੁੰਦੇ ਆ, ਉਹ ਸਾਰੇ ਕੰਸਰਨਡ ਹੁੰਦੇ ਆ। ਜੇ ਕੋਈ ਚੀਜ਼ ਬਣ ਰਹੀ ਹੈ, each and everybody is concerned about that.
effect ਤਾਂ ਸਾਰਿਆਂ ਦੇ ਹੋਣਾ ਜੀ।
ਪਹਿਲੀ ਗੱਲ।
ਭਾਜੀ ਫਿਰ ਆਹੀ ਤਾਂ ਗੱਲ ਹੈ, ਤੁਸੀਂ ਗੱਲ ਤੇ ਹੀ ਨਹੀਂ ਆ
ਦੂਈ ਗੱਲ ਜੀ, ਪਬਲਿਕ ਹੀਅਰਿੰਗ ਦੇ ਵਿੱਚ ਮੈਮ, ਟੈਕਨੀਕਲ ਕੁਐਸਚਨ, ਇੱਕ ਮਿੰਟ, ਇੱਕ ਮਿੰਟ ਭਾਈ, ਇੱਕ ਮਿੰਟ।
ਸਾਡੇ ਕੋਲ ਕੋਈ
ਮੈਮ, ਪਬਲਿਕ ਹੀਅਰਿੰਗ ਦੇ ਵਿੱਚ ਨਹੀਂ ਹੁੰਦਾ ਇਹ। ਸੋਸ਼ਲ ਇੰਪੈਕਟ ਸਰਵੇ ਪਹਿਲਾਂ ਹੁੰਦਾ, ਡਿਪਾਰਟਮੈਂਟ ਆ ਕੇ ਸਰਵੇ ਕਰਦਾ, ਲੋਕਾਂ ਦੀ ਰਾਏ ਲੈਂਦਾ ਹੈ।
ਨਹੀਂ, ਤੁਸੀਂ ਜਿੱਦਾਂ ਲਾਗੇ ਕਰ ਐਦਾਂ ਐਕਟ ਨਹੀਂ ਕਰਨਾ।
ਮੈਮ, ਮੈਮ।
ਹਾਈਪਰ ਹੋ ਕੇ ਨਹੀਂ ਕੰਮ
ਮੈਮ, ਹਾਈਪਰ ਹੋ ਕੇ ਨਹੀਂ, ਅਸੀਂ ਸਿਰਫ ਦੱਸ ਰਹੇ ਹਾਂ, ਤੁਸੀਂ ਸਾਡੇ ਰਿਸਪੈਕਟਡ ਹੋ। ਅਸੀਂ ਤੁਹਾਨੂੰ ਕਹਿੰਦੇ ਵੀ ਸੋਸ਼ਲ ਇੰਪੈਕਟ ਸਰਵੇ ਪਹਿਲਾਂ ਹੁੰਦਾ, ਡਿਪਾਰਟਮੈਂਟ ਕਰਦਾ ਹੈ। ਅਸੀਂ ਕਹਿੰਦੇ ਕਰਦਾ ਹੀ, ਬਟ ਉਹ ਪਬਲਿਕ ਹੀਅਰਿੰਗ ਤੋਂ ਪਹਿਲਾਂ ਸੋਸ਼ਲ ਇੰਪੈਕਟ ਸਰਵੇ ਕਰਦਾ ਹੈ, ਲੋਕਾਂ ਦੇ ਕੁਐਸਚਨ ਪੁੱਛਦਾ ਹੈ, ਉਹਨਾਂ ਨੂੰ ਕੀ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਉਹ ਤੋਂ ਬਾਅਦ ਉਹਦੀ ਜਿਹੜੀ ਮੈਮ ਕਹਿੰਦੇ ਅਸੀਂ ਦਫ਼ਤਰ ਜਾ ਕੇ ਬਣਾਉਂਗੇ, ਉਹ ਬਣਾਈ ਜਾਂਦੀ ਹੈ, ਫਿਰ ਉਹ ਲੋਕਾਂ ਨੂੰ ਦਿੱਤੀ ਜਾਂਦੀ ਹੈ। ਉਹ ਤੋਂ ਬਾਅਦ ਪਬਲਿਕ ਹੀਅਰਿੰਗ ਹੁੰਦੀ ਹੈ। ਉਹਦੇ ਵਿੱਚ ਫਿਰ ਲੋਕ ਆਪਣੇ ਕੁਐਸਚਨ ਲੱਭ ਰਹੇ, ਜੋ ਤੁਸੀਂ ਬਣਾਇਆ ਉਹਦੇ ਵਿੱਚ ਕੀ ਗਲਤ ਬਣਾਇਆ, ਕੀ ਸਹੀ ਬਣਾਇਆ।
ਮੇਰੀ ਗੱਲ ਸੁਣੋ, ਜਿਹੜਾ ਇਹ ਕਹਿ ਰਹੇ ਨੇ ਨਾ ਹਰਮੇਸ਼ ਨਾਮ ਦਾ ਬੰਦਾ, ਜਿ- ਜਿਹੜੇ ਅਫੈਕਟਡ ਏਰੀਆ ਉਹ ਫਾਰਮ ਭਰ ਕੇ ਲੈ ਕੇ
ਲੈ ਗਿਆ ਮੈਮ, ਲੇਕਿਨ ਕੱਚੀ ਪੈਨ ਪੈਨਸਲ ਨਾਲ ਲਿਖਿਆ, ਕੱਚੀ ਪੈਨਸਲ ਨਾਲ। ਅਸੀਂ ਉਹਨੂੰ ਸਵਾਲ ਕੀਤਾ।
ਤੁਹਾਡੀ ਡਰਾਇੰਗ ਦੇ ਦਿਓ ਸਾਨੂੰ ਕੋਈ, ਤੁਹਾਡੇ ਕੋਲ ਹੋਣੀ ਹੈ ਡਰਾਇੰਗ ਤੁਹਾਡੀ ਕੋਈ।
ਰਜਵਾਹਾ ਜਾਂ ਜੋ ਵੀ ਤੁਸੀਂ ਕਹਿੰਦੇ ਇਹਨੂੰ ਚੈਨਲ ਵੀ ਉਹ ਨਿਕਲਣਾ, ਬਸ ਇੰਨਾ ਦੱਸ ਕੇ ਗਏ।
ਹਾਂ, ਕੋਈ ਡਰਾਇੰਗ ਨਹੀਂ ਸਾਨੂੰ ਅੱਜ ਤੱਕ ਕਿਸੇ ਨੂੰ ਦਿੱਤੀ ਹੈਗੀ ਵੀ ਆਹ ਡਰਾਇੰਗ ਆ ਜੀ, ਇੰਨਾ ਉੱਚਾ ਹੋਊ, ਇੰਨਾ ਨੀਵਾਂ ਹੋਊ, ਕੋਈ ਹੋਊਗਾ, ਕੋਈ ਹੈ ਕੋਈ?
ਇੰਨਾ ਕਹਿ ਗਏ।
ਐਵੇਂ ਕੋਈ ਹੁੰਦੀ ਹੈ?
ਪੁੱਛਿਆ ਵੀ ਤੈਨੂੰ ਪਸੰਦ ਆ ਕਿਸੇ ਨੇ?
ਕਿੰਨੀ ਉਹਦੀ ਸਾਈਡ ਵਿਡਥ ਹੈ, ਕਿੰਨੀ ਸਾਈਡ ਵਿਡਥ ਦੇ ਵਿੱਚ ਉਹ ਚੌੜਾ ਹੋਊਗਾ, ਕਿੰਨਾ ਚੌੜਾ ਉਹਦਾ ਅ, ਡੋਲਾ ਬਣੂਗਾ, ਕਿੰਨੀ ਉਹਦੀ ਸੈਂਟਰ ਵਿਡਥ ਹੈ। ਮੈਮ, ਸਾਨੂੰ ਤਾਂ ਪਤਾ ਹੀ ਨਹੀਂ ਜੀ ਕੁਛ।
ਸਾਨੂੰ ਕਿਆ ਪਤਾ ਸੀ ਆਬਜੈਕਸ਼ਨ ਕਾਹਦਾ ਲਾ ਦਈਏ?
ਕਿਸ ਚੀਜ਼ ਦਾ ਆਬਜੈਕਸ਼ਨ ਲਾ ਦਈਏ ਅਸੀਂ?
ਕਿਆ ਆਬਜੈਕਸ਼ਨ ਲਾ ਦਈਏ ਤੁਹਾਡੇ ਤੇ?
ਜਿਹੜਾ ਫਾਰਮ ਫਾਰਮ ਉਹਦੇ ਕੱਚੀ ਪੈਨਸਲ ਨਾਲ ਟਿੱਕ ਮਾਰ ਕਰਕੇ ਲਿਖਿਆ, ਉਹਦੇ ਪਿੱਛੇ ਹਾਂ ਦੀ ਜਗ੍ਹਾ ਨਾ ਲਿਖਤਾ, ਨਾ ਹੀ ਜਗ੍ਹਾ ਹਾਂ ਲਿਖਤਾ।
ਤੁਸੀਂ ਸਾਡੇ ਸਾਰੇ ਹੀ ਵੱਡੇ ਭੈਣ ਭਾਈ ਹੋ, ਪਰ ਤੁਸੀਂ ਦੇਖੋ, ਜੇ ਆਪਾਂ ਸਾਰੇ ਜਣੇ ਇੱਥੇ ਨਹੀਂ ਪਹੁੰਚੇ, ਪਬਲਿਕ ਹੀਅਰਿੰਗ ਹੈ ਨਾ ਜਿੰਨੇ ਜਾਣਿਆਂ ਦੀ, ਜਦੋਂ ਪਹਿਲਾ ਸਟੈਪ ਗਲਤ ਹੋ ਗਿਆ ਜੀ, ਕੋਈ ਬੰਦਿਆਂ ਨੂੰ ਤੁਸੀਂ ਸਾਰਿਆਂ ਨੂੰ ਇਤਲਾਹ ਨਹੀਂ ਹੋਇਆ ਸਹੀ ਤਰੀਕੇ ਨਾਲ, ਮੈਨੂੰ ਨਹੀਂ ਹੋਇਆ ਜੀ, ਮੈਂ ਤਾਂ ਸੁਣੀ ਸੁਣਾਈ ਗੱਲ ਆਇਆ ਕਿ ਮੈਂ affected ਹਾਂ ਜੀ। ਇਹ ਕੀ ਉਹਨਾਂ ਨਾਲ ਨਾ ਇਨਸਾਫੀ ਨਹੀਂ, ਜਦੋਂ ਸਾਰੇ ਬੰਦੇ ਹੀ ਨਹੀਂ ਪੁੱਜੇ ਫਿਰ ਮੀਟਿੰਗ ਦਾ ਮਤਲਬ ਨਹੀਂ ਬਣਦਾ ਜੀ, ਹਨਾ ਜੀ? ਇਹ ਤਾਂ ਹੈ, ਮੈਂ ਉਹਨਾਂ ਦੇ ਬਿਹਾਫ ਤੇ ਤਾਂ ਨਹੀਂ ਗੱਲ ਕਰ ਸਕਦਾ ਜੀ। ਸਾਰਿਆਂ ਨੂੰ ਬੁਲਾਉਣਾ ਆਪਣਾ ਫਰਜ਼ ਹੈ, ਜਦੋਂ ਪਹਿਲਾ ਸਟੈਪ
ਪਬਲਿਕ ਅਨਾਉਂਸਮੈਂਟ ਵੀ ਹੁੰਦੀ ਹੈ ਮੈਮ, ਪਬਲਿਕ ਇਸ਼ਤਿਹਾਰ ਵੀ ਲਾਇਆ ਜਾਂਦਾ, ਨਿਊਜ਼ਪੇਪਰ 'ਚ ਇਕੱਲਾ ਕੱਢ ਕੇ ਨਹੀਂ ਹੁੰਦਾ। ਉਹ ਪਹਿਲਾਂ ਹੁੰਦੇ ਨੇ, ਇਕੱਲੇ ਨਿਊਜ਼ਪੇਪਰ 'ਚ ਕੱਢਦੇ, ਪਹਿਲਾਂ ਹੁੰਦੇ ਨੇ, ਛੋਟੀ ਜਿਹੀ ਖਬਰ ਦੇਤੀ, ਪਬਲਿਕ ਹੀਅਰਿੰਗ ਹੋ ਗਈ, ਚਲੋ ਜੀ।
ਜਿੰਨੇ ਪਿੰਡ ਦੇ ਉਹਨਾਂ ਦੇ ਪੰਚ ਸਰਪੰਚ ਦੇ ਜਾਂ ਸਰਪੰਚ ਦਾ ਨੰਬਰ, ਠੀਕ ਹੈ, ਤੇ ਜਿੰਨੇ ਅਫੈਕਟਡ ਪਰਸਨ ਹੈਗੇ, ਠੀਕ ਹੈ, ਉਹਨਾਂ ਦੇ ਤੁਹਾਡੇ ਕੋਲੇ ਕੰਟੈਕਟ ਹੋਣੇ ਆ ਨਾ ਹਮੇਸ਼ਾ ਦੇ ਜਿਹੜੇ ਉਹਨਾਂ ਦਾ ਮੇਬੀ ਇੱਕ ਤੁਸੀਂ ਚਾਹੇ ਉਹਨਾਂ ਨੂੰ WhatsApp message ਵੀ ਕਰਕੇ ਤੇ ਇੱਕ ਤਾਂ ਤੇ ਜਿਹੜੀ ਇਹਨਾਂ ਦੀ ਕੁਆਇਰੀਜ਼ ਹੈਗੀਆਂ ਵੀ ਕਿੱਥੇ ਨੂੰ ਨਿਕਲਣਾ ਕੀ ਹੈ, ਕਿੰਨੇ ਬੈਂਕਸ ਹੋਣੇ ਨੇ, ਕਿੰਨੇ ਹੋਣੇ ਨੇ, ਕੋਈ ਵੀ ਟੈਕਨੀਕਲ ਡਾਟਾ ਜਿਹੜਾ ਹੈਗਾ, ਠੀਕ ਹੈ, ਤੁਸੀਂ ਉਹਨੂੰ ਪ੍ਰਾਇੋਰਟੀ ਦੇ ਆਧਾਰ ਤੇ ਪਹਿਲਾਂ ਇੱਕ ਜਿਹੜੇ ਵੀ ਹੈਗੀ ਆ, ਉਹ ਕ- ਕਿਸੇ ਦਿਨ ਉਹ ਰੱਖ ਲਓ ਵੀ
Awareness camp.
Awareness camp ਤੁਸੀਂ ਰੱਖ ਲਓ। ਉਸ ਤੋਂ ਅ, ਬਾਅਦ ਜਿਹੜੀ ਹੈਗੀ ਜਿਹੜੀ ਹੈਗੀ ਆ ਡਿਟੇਲਿੰਗ
proper dimensions.
ਵਿਦ ਡਰਾਇੰਗ, ਸਾਰੀ ਡਰਾਇੰਗ।
ਪਹਿਲਾਂ ਇਹਨਾਂ ਨੂੰ ਹਮੇਸ਼ਾ ਨੋ ਕੀਤੀ, ਨੋ ਅਸਨ ਨੋ।
ਨਹੀਂ, ਜੋ ਫਿਰ ਉਹੀ ਗੱਲ ਆ ਜਾਣੀ ਆ।
ਫਿਰ ਜਿਵੇਂ ਕਹਿ ਰਹੇ ਵੀ ਆਏ ਨਹੀਂ, ਠੀਕ ਹੈ, ਆਪਾਂ ਅੱਜ ਦੀ ਡੇਟ 'ਚ ਕਰ ਦਿੰਦੇ ਹਾਂ, ਫਿਰ ਹੋ ਸਕਦਾ ਵੀ ਕਈ ਬੰਦੇ ਰਹਿ ਜਾਣਗੇ ਜਿਹਨਾਂ ਚੋਂ ਜਿਹੜੇ ਉਹ ਨੇਗੇ, ਠੀਕ ਹੈ। ਵੀ ਇਹਨੂੰ ਤੁਸੀਂ ਇਹ ਕਰੋ ਵੀ ਅ, ਜਿਹੜੀ ਹੈਗੀ ਹੈ ਪਹਿਲਾਂ ਨਹੀਂ ਮੈਮ,
ਜਿਵੇਂ ਤੁਸੀਂ ਡਰਾਇੰਗ ਦੇਖਣੀਆਂ ਨੇ, ਕੋਈ ਟੈਕਨੀਕਲ ਡਾਟਾ ਦੇਖਣਾ, ਉਹ ਦੇਖ ਸਕਦੇ ਹੋ ਤੁਸੀਂ
ਨਹੀਂ ਜਿਹੜੀ ਇੱਕ ਵੀ ਬੰਦਾ ਰਹਿ ਗਿਆ ਹੈਗਾ ਆਪਣਾ।
ਮੈਮ, ਕਿੱਥੇ ਦੇਖੀਏ ਜੀ? ਐਂ ਥੋੜੀ ਜੀ, ਹੁਣ ਹੁਣ ਤਾਂ ਅੱਧੇ ਤਾਂ ਬੰਦੇ ਨਹੀਂ ਆਏ, ਇਹ ਤਾਂ ਸਿਰਫ ਪੰਜ ਪਰਸੈਂਟ ਬੰਦੇ ਆਏ ਆ ਜਿਹੜੇ ਅਫੈਕਟਡ।
ਠੀਕ ਹੈ, ਤੁਸੀਂ ਜਿਹੜੇ ਜਿੰਨੇ ਪਹਿਲਾਂ ਤਾਂ ਜਿਹੜੇ ਜਿੰਨੇ ਪਿੰਡ ਹੈਗੇ ਜੀ ਆਪਣੇ ਕੋਲੇ, ਠੀਕ ਹੈ, ਖਮਾਣੋ ਤਹਿਸੀਲ ਦੇ ਕਿੰਨੇ ਆ, ਚਮਕੌਰ ਸਾਹਿਬ ਤਹਿਸੀਲ ਦੇ ਕਿੰਨੇ ਹੈਗੇ ਆ ਜੀ ਆਪਣੇ ਕੋਲੇ, ਠੀਕ ਹੈ, ਉਹਨਾਂ ਦੇ ਅਫੈਕਟਡ ਪਰਸਨਸ ਆ ਗਏ, ਉਹਨਾਂ ਦੇ ਪੰਜ ਸਰਪੰਚ ਜਿਹੜੇ ਵੀ ਹੈਗੇ ਜੀ, ਇੱਕ ਨੁਮਾਇੰਦਾ ਜਿਹੜਾ ਹੈਗਾ ਵੀ ਇੱਕ ਪਿੰਡ ਦਾ ਇੱਕ ਨੁਮਾਇੰਦਾ ਹੋਵੇ ਘੱਟੋ ਘੱਟ ਜਾਣੀ ਕਿ। ਉਸ ਤੋਂ ਬਾਅਦ ਉਹਨਾਂ ਦਾ ਅਵੇਅਰਨੈਸ ਕੈਂਪ।
ਟੈਕਨੀਕਲ ਅਵੇਅਰਨੈਸ ਤਾਂ ਤੁਹਾਡੇ ਵੱਲੋਂ ਹੋਣੀ ਹੈ ਜੀ, ਤੁਸੀਂ ਦੱਸ ਦਿਓ।
ਹਾਂ ਬਿਲਕੁਲ, ਅਸੀਂ ਮੈਂ ਉਹੀ ਵੀ ਉਹੀ ਆ ਵੀ ਤੁਸੀਂ ਅ, ਜਦੋਂ ਵੀ ਹੋ ਸਕਦਾ ਉਹ ਰੱਖੋ ਤੇ ਅ, ਅ, ਪਟਵਾਰੀ ਸਾਹਿਬ ਤੁਸੀਂ
ਸਰ ਜੀ, ਸਰਪੰਚ ਪੰਚ ਨਾਲੋਂ ਜੀ ਬੰਦਿਆਂ ਦੇ ਆਪ ਕੰਟੈਕਟ ਲਓ। ਹੁਣ ਬਸੀ ਗੁੱਜਰਾਂ ਦੀ ਜ਼ਮੀਨ
ਕੰਟੈਕਟ ਲਏ ਵੇ ਸਭ ਦੇ ਨਾਲ ਕੋਲ
ਪਬਲਿਕ ਅਨਾਉਂਸਮੈਂਟ ਕਰਾ ਦਿਓ ਜੀ ਗੁਰਦੁਆਰਿਆਂ ਦੇ ਵਿੱਚ, ਸਾਰਿਆਂ ਨੂੰ ਪਤਾ ਲੱਗ ਜਾਂਦਾ।
ਵੀ ਸਭ ਤੋਂ ਪਹਿਲਾਂ ਜਿਹੜੇ ਬੰਦੇ ਅਫੈਕਟਡ ਪਰਸਨ ਨੇਗੇ, ਉਹਨਾਂ ਦੀ ਲਿਸਟ ਬਣੇ ਵੀ ਜਿਹੜੇ ਹੈਗੇ ਨੇ, ਠੀਕ ਹੈ। ਉਸ ਤੋਂ ਬਾਅਦ ਸੈਕੰਡ ਤੁਹਾਡਾ ਜਿਹੜਾ ਹੈਗਾ ਸਰਪੰਚ ਜਿਹੜਾ ਵੀ ਪਿੰਡ ਦਾ ਹੈਗਾ, ਇੱਕ ਨੁਮਾਇੰਦਾ ਸਰਪੰਚ ਹੋ ਗਿਆ ਜੀ। ਦੋ ਚੀਜ਼ਾਂ ਹੋ ਗਈਆਂ ਨਾ। ਇੱਕ ਤਾਂ ਜਿਹੜੇ ਬੰਦੇ ਨੇ ਮੰਨ ਲਓ ਵੀ ਕਿਸੇ ਦੇ ਖੇਤ ਦੇ ਵਿੱਚ ਬ- ਵੱਟ ਬੰਨੇ ਨੂੰ ਲੰਘਦੀ ਹੈਗੀ ਹੈ ਜਾਂ ਹੋਏਗੀ।
ਸਰਪੰਚ ਵੀ ਦੋ ਪਾਓ ਨਾ ਵੀ ਸਰਪੰਚ ਵੀ ਪਾਓ, ਪੰਚਾਇਤ ਵੀ ਪਾ ਲਓ ਤੇ ਨਾਲ ਦੂਸਰੇ ਪਾਸੇ ਲਈ ਪਾ ਲਓ।
ਹਾਂ, ਨਾਲ- ਬਿਲਕੁਲ, ਨਹੀਂ, ਜਿਹੜੀ ਸਭ ਤੋਂ ਫਸਟ ਤਾਂ ਜਿਹੜਾ ਅਫੈਕਟਡ ਪਰਸਨ ਪਲੱਸ
ਜਿਵੇਂ ਤੁਹਾਨੂੰ ਸੈਟੀਸਫੈਕਸ਼ਨ ਹੁੰਦੀ ਹੈ ਨਾ, ਤੁਸੀਂ ਉਵੇਂ ਕਰਵਾਓ।
ਕਈ ਵਾਰ ਕੋਈ ਬੰਦਾ ਪ੍ਰੈਸ਼ਰ ਚ ਆਇਆ ਹੁੰਦਾ ਜੀ ਸਰਕਾਰ ਦੇ,
ਵੀ ਅ,
ਜਿਵੇਂ ਤੁਹਾਨੂੰ
ਕੋਈ ਐਮਐਲਏ ਦਾ ਚੇਤਾ ਹੁੰਦਾ
ਨਹੀਂ, ਤੁਸੀਂ ਦੱਸੋ
ਸੈਟੀਸਫੈਕਸ਼ਨ ਹੁੰਦੀ ਹੈ, ਉਵੇਂ ਕਰਾਓ।
ਉਹ ਪਹੁੰਚ ਜਾਂਦਾ।
ਪਬਲਿਕ ਅਨਾਉਂਸਮੈਂਟ ਕਰਾ ਦਿਓ ਜਿਹੜੇ ਜਿਹੜੇ ਪਿੰਡਾਂ
ਤੁਸੀਂ ਜਿਹੜੇ ਦੇਖੋ ਅਸੀਂ
ਨਹੀਂ, ਹੁਣ
ਦੀ ਪੰਚਾਇਤ।
ਆ ਅਸੀਂ ਇੱਕ ਸੈਕਿੰਡ,
ਇਹਦਾ ਵੀ ਵੀਰੇ ਪੰਚਾਇਤ ਹੁਣ ਕੀੜੀ ਆਪਣੇ ਕੀੜੀ ਅਫਗਾਨਾ ਦੀ ਜ਼ਮੀਨ ਨਹਿਰੋਂ ਪਾਰ ਆ, ਅਸੀਂ ਖਰੀਦੀ ਹੋਈ ਆ, ਸਾਡਾ ਪਿੰਡ ਨਾਨੂ ਵਾਲਾ ਜੀ।
ਇੱਕ ਇੱਕ ਸੈਕਿੰਡ ਜੀ, ਇੱਕ ਸੈਕਿੰਡ ਰੁਕੋ ਹੁਣ ਤੁਸੀਂ।
ਇਹ ਵੀ ਦੇਖੋ ਨਾ ਜੀ ਵੀ ਸਾਨੂੰ ਉੱਥੋਂ ਪਿੰਡੋਂ ਦਾ ਕੋਈ ਦੱਸਣ ਨਹੀਂ ਲੱਗਿਆ।
ਅਸੀਂ ਕੀ ਕਰਦੇ ਹੈਗੇ ਜੀ, ਪਹਿਲਾਂ ਤਾਂ ਪਿੰਡ ਬੋਲਦੇ ਜਿਹੜੇ ਜਿਹੜੇ ਅਫੈਕਟਡ ਨੇਗੇ ਉਹਨਾਂ ਦੇ ਤੁਸੀਂ ਦੋ ਦੋ ਬੰਦੇ ਦੱਸ ਦਿਓ ਵੀ ਕਿਹੜੇ ਬੰਦੇ ਹੈਗੇ, ਉਹਨਾਂ ਦਾ ਅਸੀਂ ਉਹ ਗਰੁੱਪ ਬਣਾ ਕੇ ਜੀ ਹੁਣ ਐਟ the spot ਜੀ
ਆ ਤੁਸੀਂ ਆਪਾਂ ਪਿੰਡਾਂ ਦੇ ਨਾਮ ਦੱਸ ਦਿਓ।
ਨਹੀਂ, ਕਮੇਟੀ ਉਹ ਪਾ ਦੇਣੀ ਜੀ ਅਸੀਂ, ਸਾਡੀ ਕਮੇਟੀ ਬਣੀ ਵੀ ਉਰੇ ਮੁੰਡਿਆਂ ਦੀ, ਉਹ ਕਮੇਟੀ ਪਾਓ ਵੀ ਸਾਡੀ,
ਵੀ ਉਹ ਆ, ਬਿਲ- ਬਿਲਕੁਲ ਤੁਸੀਂ ਤੁਸੀਂ ਦੋ ਜੀ ਬਸ ਦੋ, ਤੁਸੀਂ ਦੋ ਦੋ ਬੰਦੇ ਅ, ਆਪਣੇ ਪਿੰਡਾਂ ਦੇ ਦੋ ਵੀ ਜਿਹੜੇ ਹੈਗੇ ਨੇਗੇ ਉਹਨਾਂ ਨੂੰ ਅਵੇਅਰਨੈਸ ਕੈਂਪ ਲਾਉਣੇ ਜਿੱਥੇ ਵੀ ਜਦੋਂ ਵੀ ਹੈਗਾ ਤੁਹਾਡਾ ਵੀ ਜਿਹੜੀ ਚੀਜ਼ ਅ, ਕਿਉਂਕਿ ਦੇਖੋ ਸਾਡੀ ਲੀਸਟ ਉਹ ਪੁਆਇੰਟ ਕੀ ਹੈ ਵੀ ਜਿਹੜਾ ਬੰਦੇ ਦੇ ਜਿਹਦੇ ਬੰਦੇ ਦੇ ਖੇਤ ਦੇ ਵਿੱਚ ਨੂੰ ਨਿਕਲਣੀ ਹੈਗੀ ਆ, ਉਸ ਬੰਦੇ ਤੱਕ ਜ਼ਰੂਰ ਕਨਵੇਇੰਗ ਹੋਣੀ ਚਾਹੀਦੀ ਹੈਗੀ, ਠੀਕ ਹੈ ਵੀ।
ਉਹ ਅਨਾਉਂਸਮੈਂਟ ਕਰਾਉਂਗੇ ਜਿੱਦਣ ਤੁਹਾਡਾ। ਨਹੀਂ, ਬਾਕੀਆਂ ਤੱਕ ਵੀ ਜੀ
ਬਿਲਕੁਲ ਨਹੀਂ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਸਰ।
ਜੀਓਗ੍ਰਾਫੀ ਨਹੀਂ ਜੀ ਪਈ ਹੋਵੇ ਜੀ, ਜੀਓਗ੍ਰਾਫੀ ਤਾਂ ਪਬਲਿਕਲੀ ਹੈ, ਪਬਲਿਕ ਜੀਓਗ੍ਰਾਫੀ ਤਾਂ ਸਾਰਿਆਂ ਦੀ ਚੇਂਜ ਹੋਣੀ ਹੈ ਜੀ।
ਨਹੀਂ ਨਹੀਂ, ਉਹ ਤਾਂ ਉਹ ਤਾਂ ਹੈਗੀ ਹੈਗਾ ਜੀ, ਬਿਲਕੁਲ। ਦੇਖੋ ਉਹਦੇ ਚ ਬਿਲਕੁਲ, ਕਿਉਂਕਿ ਜੇ ਕਿਸੇ ਨੂੰ ਉੱਥੇ ਪਹੀ ਲੱਗਦੀ ਹੈਗੀ, ਕੱਲ ਨੂੰ ਪਹੀ ਤੇ ਪੁਲ ਵੀ ਬਣਨਾ ਹੈਗਾ ਵੀ ਜਾਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਉਹਦੇ ਨਾਲ ਸਾਰੇ ਇਫੈਕਟਡ ਨੇਗੇ, ਠੀਕ ਹੈ, ਉਹਦੇ 'ਚ ਕੋਈ ਉਹ ਨਹੀਂ ਹੈਗਾ।
ਬਿਲਕੁਲ, ਉਹ ਤਾਂ ਸਾਰੇ ਇਫੈਕਟਡ ਨੇ।
ਤੁਸੀਂ ਆਪਣੇ ਵੱਲੋਂ ਜਿਹੜੀ ਟੀਮ ਹੈਗੀ ਆ, ਤੁਸੀਂ ਦੱਸੋ ਵੀ ਕਿਹੜੀ ਅ, ਉਹ ਹੈ, ਕਿਹੜੇ ਬੰਦੇ ਹੋਣਗੇ ਜੀ, ਜਿਹੜੀ ਜਿਹੜੀ ਕੁਆਇਰੀਜ਼ ਹੈਗੀਆਂ ਉਹਨਾਂ ਨੂੰ ਤੁਸੀਂ ਦੱਸੋ, ਉਹ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਦੇ ਜੀ। ਬਾਕੀ ਦੇਖੋ ਬਾਕੀ ਚੀਜ਼ਾਂ ਹੈਗੀਆਂ ਐਂਡ ਆਫ the ਡੇ ਜਿਹੜੀਆਂ ਹੈਗੀਆਂ ਵੀ ਤੁਹਾਨੂੰ ਘੱਟੋ ਘੱਟ ਪਹਿਲਾਂ ਜਿਹੜੀ ਹੈਗੀ
ਕੁਆਇਰੀਜ਼ ਵੀ ਕੁਆਇਰੀਜ਼ ਬਾਈ ਉਦੋਂ ਆਉਣਗੇ ਜਦੋਂ ਕੋਈ ਡਾਇਮੈਂਸ਼ਨ ਦਾ ਪਤਾ ਲੱਗੂਗਾ ਵੀ ਉਹ ਇੰਨੀ ਵਿਡਥ ਹੋ ਰਿਹਾ ਸਾਰੀਆਂ।
ਸਾ- ਸਾਰਾ ਕੁਝ ਹੀ ਮੈਂ what I mean to say ਜੀ, ਇਹੀ ਤਾਂ ਮੈਂ ਕਹਿ ਰਿਹਾ ਹੈਗਾ ਤੁਹਾਨੂੰ ਵੀ ਤੁਸੀਂ ਆਪਣੇ ਉਹ ਕਰ ਲਓ।
ਹੂੰ।
ਮੈਮ ਤੁਸੀਂ ਆਪਣਾ ਅ,
ਤੁਸੀਂ ਲਿਸਟ ਬਣਾ ਲਓ ਇਹਨਾਂ ਦੀ ਸੈਟੀਸਫੈਕਸ਼ਨ ਦੇ ਹਿਸਾਬ ਨਾਲ, ਜਿੰਨੇ ਬੰਦੇ ਪਾਣੇ ਨੇ ਇਹਨਾਂ ਨੇ।